ਘਰ ਵਾਲੀ ਕਦੇ।
ਅੱਗ ਮਚਾਉਣ ਤੇ ਜ਼ੋਰ ਲਾ ਰਿਹਾ, ਦੇਖ ਪਾਣੀ ਧਰ ਕੇ ਗੱਲਾਂ।
ਨਹੀਂ ਪੁੱਤ, ਉਹਦੇ ਵਿੱਚ ਹਵਾ ਲਿਆ ਮੈਂ ਕੋਲੇ ਚੱਕ ਕੇ।
ਆ ਫੜੀ। ਇਹਨੂੰ
ਲੈ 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 ਲੈ।
ਉੱਥੇ ਲੈ ਜਾ।
ਆ ਦੇ।
ਬੇ ਬਸ ਤੂੰ।
ਆ ਦੇਖ ਮੇਰੇ ਹੱਥ ਘੁੰਮਦੇ।
ਹੱਥ ਘੁੰਮਦੇ। ਹਾਏ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਮਾਨਸਾ, ਬੇਬੇ ਨੂੰ ਦਵਾ ਕੇ ਲਿਆਉਣੀ ਹੈ ਦਵਾਈ। ਤੇ ਆਹ ਬੰਦੇ ਆਪਣੇ ਲੈਣ ਆਏ ਹੋਏ ਨੇ, ਕਹਿੰਦੇ ਲੈ ਬਈ ਆਹ ਦੇਖੋ, ਆਹ ਬੰਦਾ ਆਇਆ ਹੋਇਆ ਲੈਣ ਬੇਬੇ ਨੂੰ। ਬੇਬੇ ਨੂੰ ਲੈ ਕੇ ਆਣਾ ਬੇਬੇ, ਮਾਨਸਾ ਲੈ ਕੇ ਜਾਣਾ ਤੈਨੂੰ?
ਹਾਂ।
ਦਵਾਈ ਦਵਾਉਣ। ਕੌਣ ਨਹੀਂ ਵੀਡੀਓ ਬਣਾ ਰਿਹਾ ਹੈਗਾ। ਆਹ ਦੇਖ ਸਾਡਾ ਬਿੱਲੋ, ਬਿੱਲੋ ਓਏ, ਬਿੱਲੋ ਜੈ ਕੋਈ ਹੁੰਦਾ। ਇੱਕ ਬੰਦਾ ਸਾਡਾ ਆ ਪਿਆ, ਇਹ ਵੀ ਨਾਲ ਆਇਆ, ਇਹ ਵੀ ਸਾਨੂੰ ਮਾਨਸਾ ਲੈ ਕੇ ਜਾਊਗਾ। ਹੁਣ ਕਿਹਦਾ ਹੋ ਗਿਆ? ਹੈਲੋ। ਲਓ ਜੀ, ਕਹਿੰਦੇ ਬੇਬੇ ਨੂੰ ਬਿਠਾ ਕੇ ਗੱਡੀ 'ਚ ਅਸੀਂ ਚੱਲੇ ਹਾਂ ਦਵਾਈ ਲੈਣ ਮਾਨਸਾ ਸਿੱਧਾ। ਆਦੇ ਨਾਲ ਸਾਡਾ ਬਿੱਲਾ ਵੀ ਆ। ਬਿੱਲਾ ਓਏ, ਇੱਧਰ ਦੇਖ, ਇਹਦਾ ਡਰ ਰਿਹਾ। ਤੇ ਆ ਬੈਠਾ ਸਾਡਾ ਇੱਕ ਡਰਾਈਵਰ ਦੇ ਨਾਲ ਕਨੈਕਟਰ ਆ, ਸਾਡਾ ਡਰਾਈਵਰ ਆ। ਹੌਲੀ ਤੋਰੀ ਗੱਡੀ ਓਏ, ਕਦੇ ਭਜਾ ਕੇ ਰੱਖੇ ਫੁੱਲ। ਚੱਲੇ ਤੇ ਉੱਥੇ ਜਾ ਕੇ ਦਿਖਾਉਣਾ ਤੁਹਾਨੂੰ ਹੈ ਓਏ। ਲੈ ਬਈ, ਕਹਿੰਦੇ ਪਹੁੰਚ ਗਏ ਸੀ ਮਾਨਸਾ। ਲੈ ਵੀ ਕਹਿੰਦੇ ਕਰੇਟਾ ਲੈ ਕੇ ਆਏ ਨੇ, ਹੈ ਕਰੇਟਾ ਹੀ ਆ।
ਧਾਕੀ ਵੱਜ ਕੇ
ਲੈ ਵੀ ਕਹਿੰਦੇ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਿਆ। ਮੇਰਾ ਬਿੱਲੋ ਲੁਕਿਆ ਬੈਠਾ ਹੈ। ਬਿੱਲੋ, ਬਿੱਲੋ ਨੂੰ ਛੱਡਿਆ ਜੀ ਪਹਿਲਾਂ ਅੰਦਰ, ਫਿਰ ਆ ਕੇ ਬੇਬੇ ਨੂੰ ਤਾਰਦਾ। ਬੇਬੇ ਨੂੰ ਤਾਰੀ ਓਏ, ਤਾਰੀ ਵਗ ਜਾ। ਇਹ ਤਾਂ ਨਹੀਂ ਫੜ ਸਕਦਾ ਤੂੰ। ਉਹ ਨਹੀਂ ਫੜਿਆ ਜਾਣਾ ਬਾਈ, ਉਹ ਨਹੀਂ ਫੜਿਆ ਜਾਣਾ, ਮੈਨੂੰ ਪਤਾ ਇੱਥੋਂ। ਇਹਨੂੰ ਨਾਲ ਲਾ ਕੇ ਨਾ ਫੜ ਜਾ ਤਾਂ ਅੰਦਰ ਲੈ ਜਾ ਇਹਨੂੰ। ਲੈ ਵੀ ਲੈ ਗਿਆ ਅੰਦਰ। ਜਾ ਵੀ ਬੇਬੇ ਨੂੰ ਤਾਰੇ।
ਤੂੰ ਆ ਰਿਹਾ।
ਆ ਜਾ, ਆ ਜਾ, ਆ ਜਾ। ਹਾਂਜੀ, ਕਹਿੰਦੇ ਇੱਥੇ ਮੀਂਹ ਪੈ ਰਿਹਾ ਪੂਰਾ ਜ਼ਬਰਦਸਤ ਮਾਨਸਾ ਚ। ਤੇ ਅਸੀਂ ਹੁਣ ਚੱਲੇ ਆ ਕੈਂਚੀਆਂ ਦੇ ਬੰਦੇ ਨੂੰ ਲੈਣ।
ਸਵੀਮਿੰਗ ਪੂਲ ਦਿਖਾਵਾਂ ਇਹਨੂੰ ਅੱਧਾ ਦੁਬਾਰਾ।
ਸਾਡਾ ਰਿਸ਼ਤੇਦਾਰ ਆ ਕੋਈ, ਉਹਨੂੰ ਲੈਣ ਚੱਲੇ ਆ ਅਸੀਂ।
ਸਵੀਮਿੰਗ
ਤੇ ਆਹ ਦੇਖੋ, ਕਹਿੰਦੇ ਉਰੇ ਦੇ ਜਿਹੜੇ ਹੈਗੇ ਨੇ ਐਮਐਲਏ ਉਮਐਲਏ, ਬਹੁਤ ਵਧੀਆ ਤਰੱਕੀਆਂ ਚ ਕਰਿਆ ਹੋਇਆ ਮਾਨਸਾ ਨੂੰ, ਹਨਾ ਓਏ?
ਪੂਰਾ ਤਰੱਕੀਆਂ ਚ ਦੇਖ।
ਪੂਰਾ ਤਰੱਕੀਆਂ। ਦੇਖੋ, ਇਹੋ ਜਿਹੀ ਸੜਕ ਤੁਹਾਨੂੰ ਕਦੇ ਦੇਖੀ ਨਹੀਂ, ਚੰਡੀਗੜ੍ਹ ਚ ਵੀ ਨਹੀਂ ਹੈਗੀ ਇਹੋ ਜਿਹੀ। ਇਹ ਜੀ ਆ ਬਣੀ ਹੋਈ ਆ ਉਰੇ, ਦੇਖੋ ਲੈ।
ਰੱਬ ਦਾ ਆਸਰਾ ਹੀ ਆ, ਜਿਵੇਂ ਜਾਈ ਜਾਂਦੇ ਆ।
ਦੇਖੋ ਓਏ, ਕਹਿੰਦੇ ਨੇ ਪਣਡੁੱਬੀਆਂ ਵੀ ਚੱਲਦੀਆਂ ਨੇ ਲੋਡ ਪੈਣ ਤੇ ਐ।
ਹੋਰ।
ਲੈ ਵੀ ਉਹ ਸਾਹਮਣੇ ਐਂਬੂਲੈਂਸ ਜਾਂਦੀ ਆ, ਪਰ ਲੋਕ ਕਾਹਨੂੰ ਸਾਈਡ ਤੇ ਕਰਦੇ ਆ। ਦੇਖੋ ਗੱਡੀ ਵਾਲੇ ਦੀ ਕਿੱਡੀ ਵੱਡੀ ਗਲਤੀ ਆ, ਪਰ ਅਸੀਂ ਦਬਦੇ ਨਹੀਂ, ਸਾਡੀ ਗੱਡੀ ਲੰਘ ਜੂਗੀ ਜੇ ਮਰਜ਼ੀ ਕਰਕੇ। ਪਰ ਹੈ ਪੂਰਾ ਆਫ ਰੋਡਿੰਗ ਵਾਲਾ ਜੀ, ਕਿਸੇ ਨੇ ਆਫ ਰੋਡਿੰਗ ਕਰਨੀ ਆ ਤਾਂ ਇੱਧਰ ਆ ਕੇ ਗੱਡੀ ਲਿਆ ਸਕਦਾ ਆਪਦੀ।
ਕਦੇ ਇਹਦੇ ਤੇ ਆਫ ਰੋਡਿੰਗ ਕਰੀਏ ਕਦੇ।
ਹਾਂ, ਇੱਥੇ ਆ ਕੇ ਆਫ ਰੋਡਿੰਗ ਕਰ ਸਕਦਾ।
ਨਹੀਂ, i20 ਤੇ ਆਫ ਰੋਡਿੰਗ ਕਰੀਏ।
ਹਾਂ, 2x2 ਤੇ ਲੋਕ 4x4 ਤੇ ਕਰਦੇ ਨੇ ਹਨਾ।
ਐ ਬਈ ਮੀਂਹ ਇੱਧਰ ਬੜਾ ਪੈ ਰਿਹਾ, ਸਾਡੇ ਉੱਧਰ ਹੈ ਨਹੀਂ ਗਾ।
ਉਧਰ ਹੁਣ ਹੈਗਾ ਸੀ ਸੰਗਰੂਰ।
ਨਹੀਂ ਸੀ ਜਦੋਂ ਸਵੇਰੇ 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 ਪਿਆ ਰਾਤ, ਹੁਣ ਤਾਂ ਨਹੀਂ। ਦੇਖੋ ਕੁੱਤੇ ਕਾਤੇ ਰੱਖਣੇ ਨੇ, ਕੁੱਤਿਆਂ ਦਾ ਵੀ ਹੈਗਾ ਔਰ ਸਿਸਟਮ ਜੇ ਲੈ ਕੇ ਜਾਣਾ ਕਿਸੇ ਨੇ ਭਾਈ, ਛਾਂਟ ਕੇ ਲੈ ਕੇ ਜਾ ਸਕਦਾ। ਪੂਰਾ ਕਾਲਾ ਬਰਾਊਨ ਚੋਕਲੇਟੀ ਆ। ਆ ਦੇਖ, ਆਹ ਮੂਰ ਦੀ ਟੱਪਦੇ ਨੇ, ਮਰਨ ਨਹੀਂ ਟੱਪਦੇ। ਬੀਮਾ ਕਰਾ ਰੱਖਿਆ ਓਏ। ਲੈ ਬਈ ਮੀਂਹ ਤਾਂ ਪਹੁੰਚ ਗਿਆ ਪੂਰਾ ਪੂਰਾ ਮੀਂਹ ਆ। ਹਟ ਵੀ ਗਿਆ ਬੜੀ ਛੇਤੀ। ਇੰਨੇ ਕੁ ਜੇ ਕੰਨਾ ਚਿੱਕੜ ਕਰ ਗਿਆ ਨਾ
ਘਰਾਂ ਕੋਲ ਹੀ ਆ ਆਪਣੇ ਮੀਂਹ ਇੱਧਰ।
ਇਹ, ਇੰਨੇ ਕੁ ਜੇ ਕੰਨਾ ਚਿੱਕੜ ਕਰ ਗਿਆ ਨਾ।
ਹੋਰ ਐ ਨਹੀਂ ਪਤਾ ਤੇ ਤਿੰਨ ਕੋਲੇ ਪਾਣੀ ਖੜ ਗਿਆ ਹੋਵੇ।
ਇੱਕ ਤਾਂ ਪਾਣੀ ਦੀ ਦਿੱਕਤ ਬਹੁਤ ਆ ਮਾਨਸਾ 'ਚ।
ਕਹਿੰਦੇ ਉਹੀ ਗੱਲ ਆ, ਕਹਿੰਦੇ ਲੋਕ ਕਹਿੰਦੇ ਸਾਨੂੰ ਉਹ ਕਰੂਗਾ, ਕਹਿੰਦੇ ਤੁਸੀਂ ਪਾਣੀ ਖਤਮ ਕਰੋ, ਸਾਨੂੰ ਲੱਗਦਾ ਹੁਣ ਸਾਨੂੰ ਪਾਣੀ ਸਾਨੂੰ ਖਤਮ ਕਰੂਗਾ।
ਕੀ ਕਰੂਗਾ ਆ? ਕਹਿੰਦੇ ਉਦੋਂ ਬੜਾ ਰੌਲਾ ਪਾਈ ਦੀ ਪੰਜਾਬ 'ਚ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਸਾਂਭ ਲਓ ਪਾਣੀ।
ਨਹੀਂ, ਲੋਕ ਕਹਿੰਦੇ ਪਾਣੀ ਦਾ ਉਹ ਕਰੂਗਾ।
ਲਓ ਵੀ ਮਿੱਤਰੋ, ਕਹਿੰਦੇ ਅਸੀਂ ਹੋਰ ਗਲੀ ਵਿੱਚ ਵੜ ਗਏ ਤੇ ਇੱਥੇ ਕਹਿੰਦੇ ਲੈ ਗਾਏ ਬੜਾ ਪਿਆ ਤੁਹਾਡੀ ਮਾਨਸਾ ਤਾਂ ਹੋਵੇ ਹੈ, ਮਾਨਸਾ ਤਾਂ ਗਾਏ ਬੜਾ
ਇੱਧਰ ਪਾਣੀ ਪੂਣੀ ਤਾਂ ਨਹੀਂ ਆਉਂਦਾ ਘੱਗਰ ਦਾ? ਉਹ ਵਿਚਾਰੇ ਉਹ ਵੀ ਉਲਝੇ ਫਿਰਦੇ ਵੀ ਉਧਰ ਕਿੱਧਰ ਦੀ ਲੈ ਕੇ ਆਵਾਂ, ਕਿੱਧਰ ਦੀ ਲੈ ਕੇ ਆਵਾਂ।
ਹੈ ਹੈ ਲੈ
ਨਹੀਂ ਹੋਰ ਉੱਥੇ ਰਾਹ ਜਿਹਾ ਖਰਾਬ ਸੀਗਾ।
ਬਹੁਤ ਖਰਾਬ ਹਾਲ ਆ ਮਾਨਸਾ ਦਾ। ਉਹਨਾਂ ਦੇ ਮੰਤਰੀ ਮੰਤਰੀ ਕੰਮ ਨਹੀਂ ਕਰਦੇ ਚੱਜ ਨਾਲ।
ਠੀਕ ਹੈ, ਠੀਕ ਹੈ, ਬੜਾ
ਕਿਹੜਾ ਉਰੇ ਮੰਤਰੀ ਤੁਹਾਡੇ?
ਉਹ ਆਗਾ ਜਿਹੜਾ ਰਿਸ਼ਵਤ ਲੈਂਦਾ ਫੜਿਆ ਗਿਆ ਸੀ।
ਆਹੋ ਡਾਕਟਰ ਜਿਹਾ
ਹਾਂ, ਸਿੰਗਲਾ। ਹਾਂ,
ਉਹਨੂੰ ਬੇਨਤੀ ਤਾਂ ਕਾਹਨੂੰ, ਬਸ ਕਹਿ ਰਿਹਾ ਵੀ ਉਹਦਾ ਕੰਮ ਕਰਾ ਲਓ ਭਾਈ।
ਬੇਨਤੀ ਵਾਲੇ ਕਰਨ ਵਾਲੇ ਹੁੰਦੇ ਸਾਲੇ ਕਰ ਦਿੰਦੇ ਕੁਛ ਨਾ ਕੁਛ।
ਬੇਨਤੀ ਵਾਲਾ ਟਾਈਮ ਤਾਂ ਗਿਆ ਹੁਣ।
ਆਹੀ ਰਾਹ ਤਾਂ ਸਾਲੇ ਇੰਟਰਸਟ ਤਾਂ ਜ਼ਰੂਰੀ ਆ ਸਹੀ ਕਰਨੀ, ਹੋਰ ਤਾਂ
ਹੁਣ ਤਾਂ ਸਰਕਾਰ ਵੀ ਗਈ ਇਹਨਾਂ ਦੀ। ਲੈ ਮਿੱਤਰੋ, ਐ ਸਾਨੇ ਛੱਡਿਆ ਸਾਡਾ ਬਿੱਲਾ ਬਾਹਰ, ਕਮਾਂਡੋ ਬਣੀ ਫਿਰਦਾ। ਚਲ ਓਏ, ਇਹਦੇ ਦੇਖ ਕਿੱਥੇ ਆ ਗਿਆ। ਇਹ ਨਵੀਂ ਜਗ੍ਹਾ ਤੇ ਆ ਗਿਆ, ਕਹਿੰਦੇ ਕੱਖ ਖਾਣ ਲੱਗ ਗਿਆ। ਚੱਲ ਪਏ ਚੱਲਣ ਨੂੰ ਪਟਾਕਾ।
ਵੀ ਨਿਗਾਹ ਰੱਖਿਓ।
ਕਹਿੰਦੇ ਆ ਦੇਖੋ ਕਾ, ਦੇਖੋ ਕਾ ਕਮਾਂਡੋ ਬਣਿਆ ਫਿਰਦਾ, ਦੇਖੋ ਲੈ ਹੈਂ ਜਾਂਦਾ ਪੂਰਾ ਘੁੰਮਦਾ।
ਦੇਖੀ।
ਉਹ ਬਣਿਆ ਸੂਸਣੀ ਜੀ ਨਹੀਂ ਹੁੰਦੀ ਜਿਵੇਂ ਨਾ।
ਬਚ ਕੇ ਬਚ ਕੇ ਜਾਂਦਾ।
ਲੈ ਮਿੱਤਰੋ, ਕਹਿੰਦੇ ਚੱਲੇ ਅਸੀਂ ਸਾਡੀ ਬੇਬੇ ਨੂੰ ਦਵਾਈ ਦਵਾਉਣ ਹੈ।
ਪੁੱਛ ਇੱਥੇ ਪਈ।
ਮਸਾਂ ਬੈਠੀ ਸਾਡੀ ਬੇਬੇ ਨੇ ਰੌਲਾ ਬੜਾ ਪਾ ਰੱਖਿਆ ਸੀ।
ਮੂੰਹ ਚ ਵਾੜ ਦੇ
ਕਿਉਂ ਰੌਲਾ ਪਾ ਰੱਖਿਆ ਇਹਦਾ ਹੈ?
ਆਹੀ ਮੂੰਹ ਜਾਂਦੇ ਵੀ ਅੰਦਰ ਕਿੰਨੀ ਕੁ
ਉਹ ਮਾਰੂ ਸੋਟੀ ਤੇਰੇ
ਰੌਲਾ ਕਾਹਤੋਂ ਪਾ ਰੱਖਿਆ ਦੱਸੀ ਮੈਨੂੰ।
ਮਾਰੀ ਦੇ ਸੈੱਟ ਸੋਟੀ ਬੇਬੇ ਕੈਮਰੇ ਤੇਰੇ।
ਹੁਣ ਨਹੀਂ ਬੋਲਦੀ, ਉਹ ਕੈਮਰੇ ਸਾਹਮਣੇ ਨਹੀਂ ਬੋਲਦੀ ਵੀ ਲੋਕਾਂ ਨੂੰ ਪਤਾ ਲੱਗੇ ਮੈਂ ਬੋਲਦੀ ਆ। ਉਹ ਤਾਂ ਛਾਤਰੀ ਲੈ ਕੇ ਰਹੀ ਤੀ। ਚੱਲ ਚੱਲ ਬਈ,
ਉੱਥੇ ਹੈਗੀ ਆ ਉਹਨਾਂ ਕੋਲੇ, ਆਪੇ ਲੈ ਜਾਣਗੇ ਥੋੜੀ
ਉਹ ਕਿਹੜੀ ਛਤਰੀ ਲੈ ਗਏ ਨੇ?
ਮੀਂਹ ਕਹਿੰਦੇ ਪਈ ਜਾਂਦਾ ਪਈ ਜਾਂਦਾ ਪਈ ਜਾਂਦਾ, ਹਟਦੇ ਹੀ ਨਹੀਂ।
ਲੈ ਕੇ ਗਏ ਆ, ਲੈ ਕੇ
ਇਹ ਤਾਂ ਕਹਿੰਦੇ ਇੱਥੇ ਮੀਂਹ ਨਹੀਂ ਤੁਹਾਡੇ।
ਲੈ ਬਈ ਹਾਂ,
ਨਾ ਸਾਡੇ ਕਿਹੜਾ ਹੈ ਨਹੀਂ ਸਾਡੇ।
ਉਹ ਮਰ ਜਾਣੀ ਆ ਬੇਬੇ, ਕੱਲ ਬਹੁਤ ਮੀਂਹ ਸੀਗਾ,
ਤੇ ਕੈਮਰਾ ਦੇਖ ਕੇ ਚੁੱਪ ਕਰ ਜਾਂਦੀ ਬੇਬੇ।
ਪਰਸੋਂ ਸੀ ਹੁਣ ਕੱਲ ਨਹੀਂ ਸੀ।
ਪਰਸੋਂ ਹੋਰ ਪਰਸੋਂ ਸੱਚ
ਕੱਲ ਕਿੱਥੇ ਦੀ ਕੱਲ ਮੇਰੀ ਕੱਢ ਰਹੀ ਪਰਸੋਂ ਦੀ, ਪਰਸੋਂ ਤਾਂ ਜਮਾਂ ਹੀ ਨਹੀਂ ਹਟ ਰਿਹਾ।
ਆਹਾ ਓਏ ਹੈ ਓਏ, ਬੇਬੇ ਚ ਕੁਆਲਿਟੀ ਆ, ਕੈਮਰਾ ਕਰਦੇ ਚੁੱਪ ਕਰ ਜਾਂਦੀ।
ਰਾਤ ਵੀ ਪਾ ਗਿਆ ਸਾਡੇ ਤਾਂ ਸਿਆਪਾ ਤਾਂ ਉਹੀ ਆ।
ਆ ਦੇਖ
ਸਾਡੇ ਵੀ ਪੈ ਗਏ ਤੀ ਰਾਤ
ਹੋਰ
ਇਹ ਚੋਰੀਆਂ ਬਣਾਉਣੀ ਪਊਗੀ ਵੀਡੀਓ
ਔਰ ਬੱਚਿਆ ਤੀ ਰਾਤ।
ਇੰਨਾ ਗੱਜਿਆ।
ਗੱਜਿਆ। ਦੱਸ ਬੇਬੇ, ਆਪਾਂ ਲੋਕਾਂ ਨੂੰ ਦੱਸੀ ਕਿੰਨਾ ਕੁ ਮੀਂਹ ਪੈ ਗਿਆ ਆਪਣੇ।
ਬਥੇਰਾ ਪੈ ਗਿਆ।
ਲੈ ਵੀ ਕਹਿੰਦੇ ਉਰੇ ਟੈਂਪੂ ਖੜਿਆ, ਟੈਂਪੂ।
ਇਹਨੂੰ ਟੀਮ ਮਾਰੇ।
ਹੁਣ ਚੱਲ।
ਦੇਖ ਕੇ ਪੁੱਤ, ਉਹਨਾਂ ਨੂੰ ਵੀ ਦੇਖ ਲਈ ਕਿਤੇ ਆਟੋ ਦੱਬੀ
ਲੈ ਵੀ ਦੇਖੋ, ਕਹਿੰਦੇ ਪਾਣੀ ਪਾਣੀ ਖੜਿਆ, ਪਰ ਸਾਡੀ ਬੇਬੇ ਕਿੱਥੇ ਮੰਨਦੀ ਆ।
ਸਾਡੀ ਗੱਡੀ ਨਾਲੇ ਕਿਸ਼ਤੀ ਨਾਲੇ ਗੱਡੀ, ਦੋ ਕੰਮ ਕਰਦੀ ਆ ਇਹ।
ਲੈ ਪੰਡੁੱਬੀ। ਹਾਂ ਖੜਿਆ ਮਾਨਸਾ 'ਚ ਪਾਣੀ ਉਹ ਪਾਣੀ।
ਕਹਿੰਦੇ
ਕਿੱਥੇ ਦੱਸ।
ਹਰਿਆਣੇ ਤਾਂ ਕਿਸ਼ਤੀਆਂ ਲਾਤੀਆਂ।
ਆਹ ਦੇ ਲੈ, ਉਰੇ ਵੀ ਕਿਸ਼ਤੀਆਂ ਲਾਉਣ ਵਾਲੀਆਂ ਨੇ ਮਾਨਸਾ ਚ, ਕਿਹੜਾ ਘੱਟ ਆ।
ਯਾਰ ਬਹੁਤ ਪਾਣੀ ਆ, ਬਹੁਤ ਪਾਣੀ।
ਆਹੋ, ਤੁਹਾਡੇ ਤਾਂ ਇੰਨਾ ਕਿੱਥੇ ਆ ਪਾਣੀ, ਉੱਥੇ ਤਾਂ ਬਹੁਤ ਪਾਣੀ ਆ।
ਸੱਚੇ ਕਿੱਥੇ ਖੜਾਵਾਂਗੇ ਤੈਨੂੰ?
ਦੇਖੀ, ਕਹਿੰਦੀ ਪਾਣੀ ਨਹੀਂ ਸੋਦੇ।
ਕਿਹੜਾ ਕਿਹੜਾ ਡਾਕਟਰ ਕਿਹੜਾ?
ਜੇ ਮਰ ਜਾਂਦੀ ਹੋਈ, ਤੈਨੂੰ ਕੀ ਪਤਾ ਹੈਗਾ।
ਇਹ
ਚਲੋ ਚਲੋ ਚਲੋ
ਤਾਂ
ਇੱਧਰ ਵਗ ਜੂਗੀ ਵੀ ਗੱਡੀ ਪਾਣੀ ਚ।
ਚਲੋ ਚਲੋ, ਇੰਨਾ ਪਾਣੀ ਵੀ ਨਹੀਂ ਹੈਗਾ, ਲੰਘ ਜੂਗੀ, ਇੰਨਾ ਨਹੀਂ ਹੈਗਾ।
ਵਗ ਜੂਗੀ ਇੱਥੇ। ਕਿਉਂ ਦੇਖੀਏ ਸਬਮਰੀਨ ਸਬਮਰੀਨ।
ਉਹਦੇ ਜਿੱਦੇ ਪਰਸੋਂ ਕਹਿੰਦੀ ਆ ਤੂੰ ਆਹ ਗਈ ਆ।
ਸਮਰੀਨ ਕਹਿੰਦੇ ਮੇਰੇ ਵੀਰੋ ਦੇਖੋ। ਹਾਂ ਪੈਂਦਾ ਮੀਂਹ, ਪਾਣੀ ਪਾਣੀ।
ਉਹ ਕਹਿੰਦਾ ਹੁਣ
ਓਏ ਤੂੰ ਬੰਦ ਕਰ ਲੈ, ਅੰਦਰ ਅੰਦਰ ਕੋਈ ਛੱਟੇ ਮਾਰ ਜੂਗਾ।
ਉਹ ਇੱਧਰ ਹੀ ਸਾਈਡ ਥੋੜਾ ਮਾਰੂਗਾ ਵੀਡੀਓ ਵਾਲੇ ਵਾਂਗੂ ਹੈ।
ਹੋਰ ਉਹ ਦੇਖਿਆ ਤੈਨੇ ਦੇਰ ਆ।
ਉਹ ਪੀਕਅਪ ਜੀ ਵਿੱਚ ਆ ਕੇ ਮਾਰ ਦੇਣਾ। ਕਹਿੰਦੇ ਲੈ ਵੀ ਪਾਣੀ ਪਾਣੀ
ਪਾਣੀ ਜਦੋਂ ਡਿੱਗੂਗਾ,
ਇੱਕ ਤਾਂ ਉਹ ਉੱਥੇ ਤਾਂ ਪਹਿਲਾਂ ਹੀ ਖੜਿਆ ਬਥੇਰਾ।
ਦੇਖ ਕੇ ਓਏ।
ਚਲੋ ਜਤੀ ਡਿੱਗਦੀ ਆ ਫਿਰ ਪਾਣੀ ਦਾ ਖੜੂ।
ਲੈ ਵੀ ਕਹਿੰਦੇ ਗੱਡੀ ਲੈ ਜਾ ਤੂੰ, ਉਹ ਲੰਘਣੀ ਨਹੀਂ।
ਚੱਲ ਗੱਡੀ ਕੱਢ ਲੈ ਹੁਣ, ਪਿੱਛੇ ਕਰ ਲੈ।
ਖੜ ਜਾ ਵੀਰੇ, ਖੜ ਜਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਤੂੰ ਬਾਹਰ ਕਾਹਦੇ ਵਾਸਤੇ ਖੜੇਗਾ?
ਲਾਂਗੀ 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 ਲਾਂਗੀ, ਘਰੇ ਵਾਇਆ, ਘਰੇ ਲੈ ਕੇ ਗੱਡੀ।
ਤੂੰ ਕੱਢ ਲੈ ਬਾਹਰ ਗੱਡੀ।
ਓਏ ਆ ਜਾਓ ਤੁਸੀਂ ਮਗਰੇ ਆ ਜਾਓ। ਲੈ ਲੈ ਵੀ ਕਹਿੰਦੇ ਟੈਂਪੂ 'ਚ ਬੈਠ ਗਏ। ਹਾਂ ਜਾਰੀ ਟੈਂਪੂ 'ਚ ਬੈਠੀ। ਮਾਨਸਾ ਦੇ ਹਾਲ ਬੁਰੇ ਹਾਲ ਹੀ ਨੇ ਨਾ ਤੁਹਾਡੇ ਵੀ। ਇੱਧਰ ਲਓ ਵੀ ਮਿੱਤਰੋ, ਕਹਿੰਦੇ ਅਸੀਂ ਚੱਲੇ ਆਂ ਬਾਜ਼ਾਰ ਥੋੜਾ ਸਮਾਨ ਲੈਣ ਘਰ ਵਾਸਤੇ, ਖਾਣ ਪੀਣ ਦਾ, ਸਬਜ਼ੀ ਪਾਣੀ ਦਾ ਹਨਾ। ਤੇ ਆ ਦੇਖੋ ਆਪਣਾ ਨਵਾਂ ਜਵਾਨ ਮੂਹਰੇ ਬੈਠਿਆ ਤੇ ਚੱਲੇ ਆ ਇੱਥੋਂ ਨਿਕਲ ਕੇ। ਮਾਨਸਾ 'ਚ ਪਾਣੀ ਪਾਣੀ ਖੜਾ, ਇੰਨਾ ਪਾਣੀ ਪੂਰੇ ਪੰਜਾਬ 'ਚ ਨਹੀਂ ਹੋਣਾ ਜਿੰਨਾ ਮਾਨਸਾ 'ਚ ਖੜਿਆ ਹਨਾ ਓਏ।
ਇੱਥੇ ਬਿਨਾਂ ਉਹਦੀ ਫਲੱਡ ਆ ਰਿਹਾ।
ਇਹਦੇ ਬਿਨਾਂ ਮੀਂਹ ਤੋਂ ਫਲੱਡ ਆਏ ਤੇ 2 ਮਿੰਟ ਮੀਂਹ ਪਵੇ ਪਾਣੀ ਪਾਣੀ ਹੋ ਜਾਂਦਾ। ਜਦ ਤਾਂ ਮੈਂ 2 ਮਿੰਟ ਸਿਰਫ 2-2 ਮਿੰਟਾਂ ਬਾਅਦ ਮੀਂਹ ਪੈ ਰਿਹਾ ਹੈਗਾ, ਉਦੋਂ ਬਾਅਦ ਵੀ ਇੰਨਾ ਇੰਨਾ ਪਾਣੀ, ਇੰਨਾ ਸਾਡੇ ਪਿੰਡ 'ਚ ਨਹੀਂ ਖੜਾ, ਸਾਡੇ ਪਿੰਡ 'ਚ ਕੋਈ ਪਾਣੀ ਨਿਕਲਦਾ ਰਾਹ ਹੈ ਨਹੀਂਗਾ।
ਇਹਨਾਂ ਦਾ
ਆਹ ਦੇਖੋ, ਔਰ
ਇਹਨਾਂ ਦਾ ਜਿੱਥੇ ਫਲੱਡ ਆ ਰਿਹਾ ਉੱਥੇ ਨਹੀਂ ਖੜਿਆ।
ਬਹੁਤ ਪਾਣੀ ਖੜਿਆ, ਦੇਖੋ ਬਹੁਤ ਪਾਣੀ, ਦੇਖੋ ਗੰਦ ਦੇਖੋ ਕੰਨਾ ਪਾਰ। ਤੁਹਾਡੇ ਸ਼ਹਿਰ ਦੀ ਸਫਾਈ ਸੂਈ ਨਹੀਂ ਕਰਦੇ ਕੋਈ ਹੈ?
ਕਰਦੇ ਹੀ ਨਹੀਂ ਸਾਡੇ ਸਫਾਈ ਇੱਥੇ।
ਐਮਐਲਏ ਹੋਈ ਆ ਤੁਹਾਡੇ ਜਿਹੜਾ ਪੈਸੇ ਜੇ ਖਾ ਗਿਆ ਜਦੋਂ,
ਹੋਰ ਯਾਰ
ਉਹਨੂੰ ਬੇਨਤੀ ਤਾਂ ਕਾਹਨੂੰ ਕਹਿਣਾ, ਤੂੰ ਸਮਝੇ ਲੈ ਵੀ ਤੈਨੂੰ ਸਫਾਈ ਕਰਨ ਦੀ ਲੋੜ ਹੈ।
ਆਪਾਂ ਤਾਂ ਕਹਿ ਰਹੇ ਆ ਭਾਈ ਕਰੋ, ਜੇ ਸਰਕਾਰ ਬਚਾਉਣੀ ਆ ਤਾਂ ਕੰਮ ਕਰ ਲੋ, ਨਹੀਂ ਜਿੱਥੇ ਤੈਨੂੰ ਲੱਗਦਾ ਵੀ ਡੁੱਬਣ ਵਾਲਾ ਕੰਮ, ਉਹ ਤਾਂ ਫਿਰ ਡੁੱਬਣ ਵਾਲੀ ਆ ਨਾ ਵੀ।
ਆਪੀ ਉਹ ਐ ਕਰਨ ਦਾ ਸਮਾਂ। ਸਹੀ ਗੱਲ ਆ।
ਬਾਦਲ ਮੌਕਾ ਸਾਂਭ ਰਿਹਾ ਪਰ ਇਸ ਵਾਰ ਪੂਰਾ ਤਗੜਾ।
ਬਾਦਲ ਦੀ ਸਰਕਾਰ।
ਓ ਮੇਰਾ ਫੁੱਫੜ ਬੈਠਾ ਦੇਖੋ ਕੰਮ ਕਰ ਰਿਹਾ, ਫਿਰ ਮਾਰਦਾ। ਇਹ ਵੀ ਬਲੌਗ ਬਲੂ ਦੇਖਦਾ ਹੁਣ ਆਪਣੇ ਪੂਰੇ। ਆਹ ਦੇਖ ਦੁਕਾਨਾਂ ਤਾਂ ਪੂਰੀਆਂ ਘੈਂਟ ਬਣਾ ਰੱਖੀਆਂ ਨੇ ਓਏ। ਕਹਿੰਦੇ ਕਾਲਾ ਚਿਕਨ ਕਾਰਨਰ ਆ। ਲੈ ਜੀ ਮਿੱਤਰੋ, ਕਹਿੰਦੇ ਸਮਾਨ ਲੈਣ ਪਹੁੰਚੇ ਆ ਉਰੇ।
ਉਹ ਲੈਣਾ ਕੁਛ ਲੈਣਾ ਕੁਛ?
ਹੈ ਲੈ ਲੈ ਕੁਛ ਖਾਣ ਪੀਣ ਨੂੰ। ਇੱਧਰ ਪਾਣੀ ਘਾਟਾ, ਉਧਰ ਉਧਰ ਹੀ ਆ ਆਪਣੇ। ਮੈਂ ਵੀ ਕਹਿੰਦੇ ਪਨੀਰ ਲੈ ਲੈ, ਅੱਜ ਤਾਂ ਪਨੀਰ ਖਵਾਉਣਗੇ। ਹੈਂ ਓਏ ਪਨੀਰ ਖਵਾਉਂਗੇ, ਹਟਦੇ ਨਹੀਂ। ਪਹੁੰਚ ਗਏ ਆ ਇੱਥੇ। ਲੈ ਵੀ ਕਹਿੰਦੇ ਮੇਰੇ ਵੀਰੋ ਆਹ ਦੇਖੋ ਸਮਾਨ ਅਸੀਂ ਲਿਆਏ, ਪਨੀਰ ਤੇ ਮਟਰ, ਕਿਉਂਕਿ ਸਾਡੇ ਪ੍ਰਾਹੁਣਾ ਆਇਆ ਹੋਇਆ ਹੈ ਨਾ ਓਏ, ਸਾਡਾ ਜੀਜਾ ਜੀ ਆਇਆ ਹੋਇਆ।
ਹਾਂ
ਉਹਦੇ ਵਾਂਗੂ, ਉਹ ਜਿਵੇਂ ਝੂਟਣਾ ਹੋਇਆ ਜੀਜਾ ਜੀ ਕਹਿੰਦਾ ਚਲੋ ਸਾਲਾ ਮੈਨੂੰ ਗਲਤ ਜਿਹਾ ਲੱਗਦਾ ਹੈ ਓਏ।
ਆਹ ਤੇਰੇ ਯਾਰਾਂ ਬਾਲਟੀਆਂ ਦੇਖ ਕੇ ਮੈਂ ਟੰਗੀਆਂ ਨੇ। ਆਹ ਦਿਖਾ।
ਕਹਿੰਦੇ ਆਹ ਦੇਖੋ, ਕਹਿੰਦੇ ਇੱਥੋਂ ਪੇਂਟ ਖਰੀਦੋ। ਹੈ ਓਏ ਇੱਥੋਂ ਹੀ ਖਰੀਦੋ ਕਹਿੰਦੇ ਰੰਗ ਸਾਬਣ।
ਹੋਰ ਯਾਰ
ਆਹ ਦੇਖੋ ਕਿਵੇਂ ਜਾਂਦਾ ਬਾਈ ਤੁਰਿਆ, ਦੇਖ ਲੈ। ਉਧਰ ਪਾਇਆ ਤਾਂ ਸੁੱਕਾ ਪਿਆ ਸੀ, ਉਰੇ ਮੀਂਹ ਪੈਣ ਲੱਗ ਰਿਹਾ। ਲੈ ਕੀ ਬਣਿਆ ਓਏ
ਜਦੋਂ ਬਾਹਰ ਨਿਕਲਣਾ ਉਹਦੀ ਮੀਂਹ ਪੈਣ ਲੱਗ।
ਤੁਹਾਡੇ ਸ਼ਹਿਰ ਦਾ ਪੰਗਾ ਕੀ ਆ, ਉੱਥੇ ਤਾਂ ਸੜਕ ਤੇ ਮੀਂਹ ਨਹੀਂ ਪੈ ਰਿਹਾ ਤੇ ਉਰੇ ਆ ਕੇ ਪੈਣ ਲੱਗ ਗਿਆ।
ਪਤਾ ਨਹੀਂ ਮੇਰੇ ਨਾਲ ਹੀ ਕੋਈ।
ਉਹ ਕਹਿੰਦੇ ਇੱਥੇ ਪੈ ਰਿਹਾ ਮੀਂਹ ਮਾਨਸਾ ਪੂਰਾ, ਦੇਖੋ ਬਹੁਤ ਮੀਂਹ ਪੈ ਰਿਹਾ। ਤੇ ਆਪਾਂ ਆਪਣੇ ਜੈਕ ਨੂੰ ਉੱਤੇ ਲਈ ਫਿਰਦੇ ਹਾਂ, ਦੇਖੋ ਆਹ ਫਿਰਦਾ ਡਰਿਆ ਬੈਠਾ ਵਿਚਾਰਾ, ਨਵੀਂ ਜਗ੍ਹਾ ਨਾ ਇਸ ਕਰਕੇ। ਤੇ ਮੀਂਹ ਤਾਂ ਪਈ ਜਾਂਦਾ ਉਰੇ ਸਵੇਰ ਦੀ। ਆਹ ਦੇਖੋ ਕਿੰਨਾ ਘੈਂਟ ਫੁੱਲ ਫਲ ਹੋ ਰਹੇ ਨੇ, ਦੇਖੋ ਮੀਂਹ ਬਹੁਤ ਪੈ ਰਿਹਾ ਮਾਨਸਾ 'ਚ। ਪਾਣੀ ਦਾ ਵੀ ਕੋਈ ਹੱਲ ਨਹੀਂ ਹੈਗਾ ਇੱਥੇ, ਬਹੁਤ ਪਾਣੀ ਖੜਿਆ। ਪਰ ਐਂ ਵੀ ਮੌਸਮ ਵਧੀਆ ਹੋ ਰਿਹਾ ਸੀ ਅੱਜ। ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਚੋਣ ਲੱਗ ਰਹੀਆਂ ਨੇ, ਤਰਪਾਲਾਂ ਪਾ ਰੱਖੀਆਂ ਨੇ, ਬੁਰਾ ਹਾਲ ਆ ਮੀਂਹ ਨਾਲ। ਰੱਬ ਨੂੰ ਵੀ ਚਾਹੀਦਾ ਵੀ ਬਹੁਤ ਹੋ ਗਿਆ, ਕਿੰਨੇ ਦਿਨ ਹੋ ਗਏ ਮੀਂਹ ਪਾਉਂਦੇ ਨੇ, ਬੱਸ ਕਰਾਂ। ਤੇ ਆਪਣਾ ਬਿੱਲੂ ਆ ਫਿਰਦਾ ਗਾ ਘੁੰਮਦਾ। ਹਾਂ ਆਪਾਂ ਗਏ ਜਿਹਨੇ ਮੀਂਹ ਬਹੁਤ ਪੈ ਰਿਹਾ। ਬਾਕੀ ਹੁਣ ਦੇਖਦੇ ਕੀ ਬਣਦਾ ਹੈਗਾ। ਬੇਬੇ ਦੀ ਦਵਾਈ ਵੀ ਲੈ ਕੇ ਆਉਣੀ ਆ, ਸਵੇਰੇ ਜਾਵਾਂਗੇ ਹੁਣ ਪਿੰਡ ਬਸ। ਰਾਤ ਅੱਜ ਆਪਾਂ ਉਰੀ ਆ, ਸ਼ਹਿਰ ਰਾਤ ਆਪਾਂ ਨੂੰ ਉਰੀ ਲਾਉਣੀ ਆ। ਲੈ ਮਿੱਤਰੋ ਕਹਿੰਦੇ ਸਾਡੇ ਹਲਵਾਈ ਹੋਰੀ ਲੱਗ ਰਿਹਾ ਇੱਧਰ। ਕੀ ਬਣਾ ਰਿਹਾ ਹੈ ਦੱਸ?
ਆਹ ਗੱਡੀ ਉਹਦੇ ਘਰ ਵਾਲੀ ਕਦੇ।
ਅੱਗ ਮਚਾਉਣ ਤੇ ਜ਼ੋਰ ਲਾ ਰਿਹਾ, ਦੇਖ ਪਾਣੀ ਧਰ ਕੇ ਗੱਲਾਂ।
ਆ ਕਰੀ ਜਾਂਦਾ ਗਾ।
ਅੱਗ ਮਚਾਉਣ ਤੇ ਜ਼ੋਰ ਲਾ ਰਿਹਾ ਪੂਰਾ। ਕੋਈ ਬਣਾਏਗਾ ਵੀ ਅੱਜ ਦੀ ਡੇਟ 'ਚ?
ਕਿ ਮੁੰਡਾ ਤਾਂ ਵਿਚਾਰਾ ਬਾਈ ਕਿੰਨਾ ਕੁ ਔਖਾ ਹੈਗਾ ਕੰਮ, ਵਿਆਹ ਕਰਾ ਕੇ ਹੈਂ, ਆਪ ਹੀ ਚੁੱਲ੍ਹਾ ਬਾਲਣਾ ਪੈ ਰਿਹਾ।
ਸਮਾਨ ਤਾਂ ਲਿਆਓ।
ਔਰ ਇਹਦਾ ਸਾਈਡ ਤੇ ਖੜ ਕੇ ਦੇਖੀ ਜਾਂਦੇ ਵੀ ਆਪੇ ਬਣਾ ਲੂਗਾ।
ਬਣਾ ਬਣਾ ਵੀਰੇ ਐਂ
ਸਾਲ ਕ ਤੱਕ ਦੀ ਵਾਰੀ ਆਊਗੀ, ਤੇਰਾ ਵੀ ਨੰਬਰ ਲੱਗਿਆ ਲੈ ਕੋਈ ਨਾ।
ਸਾਲ ਕਾਹਨੂੰ, ਥੋੜਾ ਟਾਈਮ ਆ,
ਤੁਸੀਂ ਸਾਰੇ ਗਵਾਂਢੀ
ਫਿਰ ਤੂੰ ਉਹਦੇ ਕੋਲ ਬੈਠਾ ਹੋਇਆ ਕਰੇਗਾ।
ਕੱਲ ਦਾ ਹੀ ਟਾਈਮ ਆ ਬਸ।
ਗਵਾਂਢੀ ਨੂੰ ਦੱਸ ਦਿਓ ਤੁਸੀਂ।
ਗਵਾਂਢੀਆਂ
ਹੈਂ, ਬਸ
ਪਤਲੀ ਲੱਕੜਾਂ ਹੀ ਲਿਆ।
ਚਾਹ ਘੱਟ ਨੇ, ਇੰਨੀਆਂ ਲਾ ਗਈਆਂ ਨੇ।
ਉਹ ਨੇ ਗਿੱਲੇ ਨੇ ਤਾਂ,
ਓਏ ਤੂੰ ਦੋ ਫੂਕਾਂ ਮਾਰਦੇ ਚ, ਦੋ ਫੂਕਾਂ ਹੀ ਮਾਰਦੇ ਚ, ਦੋ ਫੂਕਾਂ ਮਾਰਦੇ।
ਮਾਰੀ ਕਿਵੇਂ ਮਾਰਿਆ ਕਰਦੇ, ਮਾਰ ਕੇ ਦਿਖਾ,
ਚਾਪਲੀ ਨਾ
ਗਿੱਲੇ ਨੇ ਤਾਂ
ਮਾਰ ਕੇ ਦਿਖਾਈ।
ਐਡਾ ਟੰਬਾ ਤੂਤ ਦਾ ਇੱਥੇ।
ਲੈ ਵੀ ਆਪਣਾ ਦੂਜਾ ਸੈਟਅਪ ਕਰਦੇ ਆ ਤਾਂ ਬਣਦਾ ਬਣੀ ਜਾਊਗਾ।
ਅਮਰਤ ਦੀ ਦੇਖੀ, ਅਮਰਤ ਦੀ ਲੋਰ ਵੀ ਪਾੜਤੀ, ਲੋਰ ਵੀ ਪਾੜਤੀ, ਪਰ ਐ ਹੈਪੀ ਆਵਣੀ ਅਮਰਤ ਦੀ ਲੋਰ ਵੀ ਪਾੜਦੀ, ਅੱਗ
ਆ ਕੀ ਆ? ਇਹਦੇ ਨਾਲ ਨਹੀਂ ਅੱਗ ਲੱਕੜ ਲਿਆ।
ਪਰ ਉਹ ਹੱਸੀਆਂ ਨਹੀਂ ਹੈਗੀ ਯਾਰ ਫੱਫੇ ਕੁੱਟਣੀ ਦਾ।
ਤਾਣੀ ਮੱਚੀ। ਲੈ ਬਾਈ, ਕਹਿੰਦੇ ਕੀ ਲੱਗੇ? ਉਹ ਲੈਗ ਪੀਸ ਓਏ ਤਾਕੜੇ ਪੂਰੇ ਲੈ, ਠੰਡੇ ਲੈਗ
ਫੇਰ ਤੂੰ ਹੀ ਲਿਆਉਣੀ ਸੀ ਤੁਹਾਨੂੰ ਚਾਹ।
ਉਹ ਸੱਚਿਓ ਐ ਕੰਮ ਹੈ।
ਪੀਸ ਨੇ। Leg piece, leg piece, leg.
ਓਏ ਕੁਛ ਹੋਰ ਨਾ ਖਵਾ ਦਿਓ। ਮਜ਼ਾਕ ਦੀ ਗੱਲ ਨਹੀਂ।
ਓਏ ਚਾਂਪ ਆ, ਆ ਦੇਖ ਬੂਆ, ਚਾਂਪ ਆ, ਕਿਹੜਾ ਹੱਡ ਆਗਾ।
ਉਹ ਲੱਗਦਾ ਓਏ।
ਉਹ ਗਲਤ ਚੀਜ਼ ਤਾਂ ਨਹੀਂ ਦੇਤੀ।
ਮੈਂ ਹੱਡੀ ਆ ਇਹ।
ਓਏ ਹੱਡੀ ਕਿਉਂ ਆ? ਸੀਖ ਆ।
ਆਹ ਇੱਕ ਥਾਲੀ ਵਾਲੇ
ਲੈ ਦੇ ਲੈਗ ਪੀਸ,
ਖਾਣ ਵਾਲੀ ਤੇ ਚੂਰੇ ਦਿੰਦੇ ਤੇ ਲਾ ਲਾ।
ਓਏ ਵਿੱਚ ਦੇ ਤੈਨੂੰ ਸਿੰਖਾਂ ਨੇ, ਆ ਦੇਖ ਸਿੰਖ ਅੰਬਰਤ।
ਨਹੀਂ,
ਸੀਖਾਂ ਤੋਂ ਨਾ ਹੱਡ ਆ, ਚਪਟ ਗਿਆ ਉਹਦਾ।
ਛੋਟੀ ਨਹੀਂ ਤੀ ਓਏ, ਪਤਲੀ ਨਹੀਂ ਤੇਰੇ ਨਾਲ।
ਆ ਗਈ ਤੀ ਉਹਦੇ ਆ ਖਾਲੀ ਨਹੀਂ ਦੀ ਉਹ ਆ ਗਈ।
ਓਏ ਇਹ ਵੀ ਠੀਕ ਹੈ,
ਪਤਲੀ ਨਹੀਂ ਸੀਗੀ, ਬਹੁਤ ਮੋਟੀ ਆ।
ਲੱਗਣੀ ਨਹੀਂ ਇਹ।
ਲੱਗਣੀ ਨਹੀਂ ਇਹ, ਖਿੰਡੂਗੀ।
ਫਿਰ ਹੁਣ ਇਹਦਾ ਕੀ ਕਰਾਈਏ?
ਖੋਲ ਵੀ ਦਿੱਤੀ ਓਏ।
ਚੱਲ ਕੋਈ ਨੀ, ਲਿਆ ਨੂੰ
ਸਾਰ ਲਈ ਇਹਨੂੰ ਦੋ ਪੀਸ ਕਰ ਲੈ ਦੇ।
ਕੋਈ ਨਾ ਸਬਜ਼ੀ ਬਣਾ ਲਾਂਗੇ, ਮਸਾਲਾ ਤੜਕਾ ਲਾ ਕੇ।
ਚਾਹੇ ਤਾਂ ਕਟਿੰਗ ਹੋਊਗੀ ਜ਼ਿਆਦੇ, ਕਟਿੰਗ ਤਿੰਨ ਕੁ ਜ਼ਿਆਦੇ
ਹੋਣਗੇ ਕੱਟ ਕੇ ਕਹਿੰਦੇ
ਹੈ ਬੱਬੂ, ਬੱਬੂ ਸਬਜ਼ੀ ਬਣਾ ਲਾਂਗੇ ਕੱਟ ਕੇ।
ਹੋਣਗੇ ਤਾਂ ਬਹੁਤ।
ਚਲੋ ਛੱਡੋ ਪਰ, ਆ ਜਾ।
ਲੈ ਪਾਣੀ ਪਾ ਫਟਾਫਟ ਫਟਾਫਟ।
ਲੈ ਬਈ,
ਨਹੀਂ ਉਹ ਹੈਲੋ
ਲੈ ਬਈ, ਕਹਿੰਦੇ ਕੰਮ ਘੱਟ ਕਰਦੇ, ਰੌਲਾ ਵੱਧ ਪਾਉਂਦੇ ਨੇ ਇਹ।
ਆ ਮੇਰੇ ਵੀਡੀਓ ਬਣਾਉਣ ਚ ਘੈਂਟ ਆਊਗੀ ਯਾਰ ਇਹਦੀ।
ਆ ਸਾਡੇ ਹਲਵਾਈ ਦੇ ਰੌਲੇ 'ਚ ਬਾਲ ਝੜ ਗਏ ਦੇਖੋ।
ਲੂਣ ਮਿਰਚ ਲਾ ਕੇ ਨਾ ਸਹੀ ਦੇ ਦੇ।
ਤੈਨੂੰ ਐ ਨਹੀਂ ਦੀਨਾ ਸੀਗਾ ਉੱਥੇ ਵੀ ਕੀ ਆ ਕੀ ਉਹ ਆਮ ਖਾਂਦੇ ਉਹ ਨਹੀਂ ਹੈਗੀ।
ਆ ਲੜਾਈ ਪੈ ਗਈ, ਲੜਾਈ ਪੈ ਗਈ, ਲੜਾਈ ਪੈ ਗਈ, ਦੇਖੋ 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 ਦੇਖੋ।
ਓਏ ਰਾਮ ਬਈ, ਹੁਣ ਉਹ ਤੇ ਐ ਟੰਗੀ ਪਈ ਹੁੰਦੀ ਆ ਆਮ
ਪਤਲੇ ਵਾਲੀ, ਪਤਲੇ ਵਾਲੀ।
ਇਹ ਤਾਂ ਪੂਰੀ ਉਹ ਸੀਗੇ ਤੇ ਬਰਫ਼ ਜੰਮੀ ਹੋਈ ਸੀ, ਉਹਦਾ ਖੁਰਕੀ ਆਉਂਦੇ ਹੁੰਦੇ।
ਖਾਣ ਵਾਲੀ ਯਾਰ ਬਈ।
ਆ ਦੇਖੋ ਕਮੇ ਕਮੇ ਜਵਾਬ ਦਿੰਦਾ ਦੇਖੋ ਇਹ।
ਸਾਨੂੰ ਤਾਂ ਐ ਸੀ ਵੀ ਉਹੀ ਆ ਇਹ।
ਓਏ ਉਹ ਤਾਂ ਕਹਿੰਦਾ ਤਿੰਨ ਪੀਸ ਬਣ ਜਾਣਗੇ ਤੇ ਇੱਕ ਇੱਕ
ਓਏ ਇਹ ਤਾਂ ਮੋਟੀ ਬਹੁਤ ਆ, ਮੋਟੀ ਬਹੁਤ ਆ,
ਉਹ ਕਹਿੰਦਾ ਅਸੀਂ ਬਥੇਰੀ ਬਣਾਉਣੇ ਆ ਯਾਰ, ਕਹਿੰਦਾ
ਕਹਿੰਦਾ ਸਾਡੀ ਸਾਰੀ ਮਾਨਸਾ ਚ ਵਿਕਦੀ ਆ।
ਮੋਟੀ ਮੋਟੀ ਨਹੀਂ ਪਤਾ ਬਈ ਹਲਵਾਈ ਆ, ਸਿੱਧੀ ਜਿਹੀ ਗੱਲ ਹੈ।
ਮੋਟੀ ਜ਼ਿਆਦੇ ਇਹ ਬਰੀਕ
ਹਲਵਾਈ ਮੁੱਕਰ ਗਿਆ, ਹਲਵਾਈ ਮੁੱਕਰ ਗਿਆ।
ਮੋਟੀ ਮੋਟੀ ਨਹੀਂ ਪਤਾ ਯਾਰ।
ਬਣਾ ਦੇ ਹੁਣ ਜਿਹੜਾ ਕੁਝ ਬਣਦਾ।
ਉਹ ਕੱਚੀ ਪੱਕੀ ਬਣਾ ਦਿਆ ਸੀ ਵੀ ਤਾਂ ਕੁਛ ਨਹੀਂ ਹੁੰਦਾ।
ਉਹੀ ਗੱਲ ਆ, ਕਹਿੰਦਾ ਸਾਨੂੰ ਤਾਂ ਚਾਕਲੇਟ ਵਾਲੀ ਬਰਫੀ ਚਾਹੀਦੀ ਆ।
ਚੇਂਜ ਨਹੀਂ ਹੁੰਦੀ ਹੁਣ, ਚੇਂਜ ਨਹੀਂ ਹੁੰਦੀ ਇਹ।
ਉਹ ਤਾਂ ਪਾਤੀ ਕਰਤੀ ਚੇਂਜ।
ਓਏ
ਹੁਣ ਤਾਂ ਕਰਤੀ ਚੇਂਜ, ਬਸ ਹੋ ਗਈ, ਹੁਣ ਤਾਂ ਨਿਬੜ ਗਿਆ ਕੰਮ। ਲੈ ਵੀ ਦੇਖੋ ਲੈਗ ਪੀਸ ਤੇ ਲੈਗ ਪੀਸ, ਕਹਿੰਦੇ 12 25 ਮੁਰਗੇ ਵੱਢ ਲਿਆ ਜਾਨੇ ਇਕੱਠੀ
ਸਾਨੂੰ ਤਾਂ ਚਾਕਲੇਟ ਵਾਲੀ ਬਰਫੀ,
ਐਂ ਦਿਖਾ, ਐਂ ਦਿਖਾ।
ਬਰੀਕ।
ਚਾਕਲੇਟ ਵਾਲੀ ਬਰਫੀ ਚਾਹੀਦੀ ਆ ਸਾਨੂੰ ਤਾਂ।
ਇਕੱਠੀ 20 25 ਮੁਰਗੇ ਵੱਢ ਲਏ ਹੁਣ ਤਾਂ।
ਨਹੀਂ, ਉਹ ਬਰੀਕ ਹੁੰਦੀ ਆ ਯਾਰ, ਇਹ ਪਤਾ ਨਹੀਂ ਕਿਵੇਂ
ਓਏ ਇਹ ਤਾਂ ਲੰਬੀ ਹੁੰਦੀ ਹੈ ਤਾਂ
ਪਤਲੀ ਹੁੰਦੀ ਆ ਨਾਲੇ ਵਧੀਆ ਹੁੰਦੀ
ਲੰਬੀ ਤੇ ਐਵੇਂ ਫੇਰ ਲਵੇਟ ਜੂਗੀ।
ਯਾਰ ਹਲੇ ਵੀ ਚੈੱਕ ਕਰ ਲਓ ਵੀ ਚਾਹ ਵੀ ਇਹ
ਤੈਨੇ ਖਾਣੀ ਆ ਉਹ? ਉਹ ਦੇਖ ਮਗਰ ਹੂੰ ਤੇ ਤਾਂ ਬੰਦ ਕਰਿਆ ਡਾਕਟਰ ਨੇ।
ਮੈਨੂੰ ਲੱਗਦਾ ਇੰਨੀਆਂ।
ਪੂਰੀ ਪੈ ਜਾਂਦੀ ਯਾਰ ਇਹਦੀ।
ਕੋਈ ਨਾ ਸੌਂ ਜੇ, ਜਿਹੜਾ ਜਿਹੜਾ ਥੱਕੀ ਗਿਆ ਸੌਂ ਹੀ ਚੱਲਿਓ।
ਨਹੀਂ ਜਾਂਦੀ ਆ ਹੈ ਤੇ
ਯਾਰ ਸਹੀ
ਬਸ ਦੇਖ ਲਾ, ਉਹਦੇ ਵਿੱਚ ਡੱਕੇ
ਸੋਆ ਵੀ ਨਹੀਂ ਆ,
ਚਾਹ ਪਿਆ ਹੋਰ ਕੀ ਆ ਇਹ?
ਪਾਏ ਹੋਏ ਨੇ।
ਸੋਆ ਵੀ ਨਹੀਂ ਆ।
ਨਹੀਂ ਖਾਣੀ ਸਾਡੇ ਤਾਂ ਆਏ ਜੋ ਕੰਮ ਹਨਾ ਜੀ, ਕੱਲ ਭੇੜੇ ਦਵਾਂਗੇ।
ਚੱਲ ਐ ਵਧੀਆ ਜੀ ਦੂਜੇ ਖਾਏ 2 ਇੰਚ ਲਈ ਆ।
ਕਿਉਂ
ਐਸੇ ਗੱਲ
ਦੱਸ ਕਿਉਂ ਡੇ ਚਲੀਏ?
ਟੈਨਸ਼ਨ ਤਾਂ ਐ ਲਈ ਆ ਵੀ ਉਹ ਆਪਾਂ ਦੂਜੇ
ਲੈ ਵੀ
ਜੇ ਤੁਸੀਂ ਨਹੀਂ ਖਾਓਗੇ ਕਿੰਨੇ ਖਾਊ ਤਾਂ?
ਆਹੀ ਤਾਂ ਹੈਗੇ ਆ।
ਨੂਣ
ਲਓ ਜੀ, ਕਹਿੰਦੇ ਸਾਡੇ ਮੁੰਡੇ ਲੈ ਕੇ ਆਏ ਨੇ ਇੱਧਰ ਹੈ। ਲੈ ਕਹਿੰਦਾ ਦੇਸੀ ਬਣਾਇਆ ਹੋਇਆ ਓਏ, ਢੋਲ ਵੱਢ ਕੇ ਹੈ ਆਹ ਲੈ ਕੇ ਆਏ ਨੇ। ਦੇਖ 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 ਦੇਖ, ਉਹ ਕਰਤਾ ਖਰਾਬ, ਉਹ ਕਰਤਾ ਖਰਾਬ। ਲੈ ਵੀ ਕਹਿੰਦੇ ਲਿਆਏ ਧੋ ਇਹਨੂੰ ਸਮਾਰ ਕੇ। ਲੈ ਧੋ ਬਈ ਧੋ ਇਹਨੂੰ।
ਧੋਣ ਵਾਲਾ ਇਹ ਤੇ ਥੋੜੀ ਬਣੂਗਾ ਕੁਛ।
ਇਹ ਧੋਣ ਵਾਲਾ ਤਾਂ ਉਹ ਬਾਲਾ ਖਰਾਬ ਜਿਹਾ ਹੋ ਰਿਹਾ ਨਾ।
ਇਹ ਚ ਤਾਂ ਅੱਗ ਲੱਗੂ ਚੜੂ ਤਾਂ ਉਹ ਤੇ ਉਹ ਸਮਾਰ ਕੇ ਧੋ।
ਆਹ ਦੇਖ ਧੋ ਇਹਨੂੰ।
ਇਹ ਤਾਂ ਧੋ ਲਿਓ, ਇਹ ਤਾਂ ਆ ਫੜ।
ਫਿਰ ਹਾਂ, ਇਹ ਤੇ ਚੱਲੂਗਾ ਗੁਰਪ੍ਰੀਤ, ਆ ਵੀ ਧੋ ਲਓ।
ਆ
ਆਇਆ ਓਏ ਕਿਰਪਾਨਾਂ ਨਾਲ ਖੇਡੀਏ। ਫੜਾਈ ਫੜਾਈ, ਛੱਡੀ ਛੱਡੀ
ਖੜ ਜਾ,
ਇਹ ਕੀ
ਛੱਡੀ ਛੱਡੀ।
ਉਹ ਨਾ ਕੱਢ ਦੀ ਕਿਸੇ ਦੇ ਪਿੱਛੇ ਆਉਂਦਾ।
ਆਇਆ ਓਏ ਖੇਡੀ ਇਹਦੇ ਨਾਲ।
ਵੱਜਦੀ ਆ, ਵੱਜੂਗੀ ਮੈਮ ਨਾ, ਚੋੜ ਨਹੀਂ ਹੁੰਦੀ ਹੈਗੀ।
ਇਹ ਚ ਕੋਲਾ ਜ਼ਿਆਦਾ
ਇਹਨੂੰ ਕਿਹਾ ਤਾਂ ਹੈਗਾ ਸੀ ਵੀ ਕੋਲਾ
ਲੈ
ਮੈਂ ਪਤਾ ਕੀ ਕਹਿਣੀ ਆ, ਇਹਦਾ ਕੋਲਾ ਪਾ ਲਿਓ
ਉਹ ਕੋਈ ਲੱਕੜ ਲੁੱਕੜ ਲੱਗ ਜੂ। ਕਿੰਨੇ ਦਿੱਤਾ ਕੋਲਾ
50 ਰੁਪਏ
ਅੱਧਾ।
ਆ ਦੇਖੋ, ਆ ਸਾਡਾ ਮਿਸਤਰੀ ਹਲਵਾਈ ਆ ਗਿਆ। ਕਿਉਂ ਹਲਵਾਈ ਠੀਕ ਆ? ਠੀਕ ਆ ਹੈ, ਓਕੇ ਆ।
ਕਿਲੋ ਲੈ ਯਾਰ, ਉਹ ਪਾ ਲਾਂਗੇ ਵਿੱਚ ਵਿੱਚ।
ਕੋਲਾ ਲਿਆਓ ਵੀ ਕੋਲਾ ਹੋਣਾ।
ਕੁਛ ਹੋਰ ਪਾ ਲਓ ਨਾ ਵਿੱਚ। ਆ ਜਦੋਂ ਮੱਚ ਗਿਆ ਕੋਲੇ ਸੁੱਟ ਲਾਂਗੇ।
ਹੋਰ ਨਾ ਇਹ ਕੋਲੇ ਪਾ ਲਿਓ।
ਅੱਗ ਸੱਟ ਲੈ ਵਿੱਚ।
ਕਿਉਂ ਓਏ ਕੀ ਕਹਿਣਾ, ਕੀ ਕਹਿਣਾ?
ਹੋਰ ਉਹ ਕੋਲੇ ਬਾਅਦ ਚ ਸੁੱਟ ਲੈ, ਸਾਫ਼ ਕਰੋ
ਆ ਮੱਥਾ ਟੇਕਣ ਦਾ ਬਾਬਾ ਬੈਠੇ ਤੇ ਮੇਰੇ ਕਹਣੀ ਮੱਥਾ ਟੇਕਦਾ।
ਫਿਰ ਇਹਦਾ
ਸਾਫ ਕਰ ਲਓ, ਕੱਪੜਾ ਮਾਰ ਲਓ ਬਸ। ਇਹ ਚ ਕੀ ਮਿਹਨਤ ਨੂੰ ਕੀ ਕਰਨਾ।
ਆ ਧੋ ਲੈਣੇ ਕੱਲੀ।
ਉਹ ਸਾਫ਼ ਕਰੋ, ਆਹ ਧੋ ਲਓ
ਆ ਤੋ ਸਟੀਲ ਬੁਰਸ਼ ਲਿਆ ਕੇ ਸਮਾਰ ਕੇ ਧੋ ਉਹਨੂੰ।
ਰੇਗ ਮੇਰ ਨਾਲ ਧੋ ਲਓ।
ਹਰੇਕ ਮਾਰ ਲਓ,
ਕਿਹਦੇ ਨਾਲ ਹੈ ਕਰਦਾ, ਕਿਹਦੇ ਨਾਲ ਹੈ?
ਰੇਗ ਮਾਰ
ਚੱਲ ਥੋੜਾ ਜਿਹਾ ਤਾਂ ਕਰੋ।
ਆਮਣੀ ਹੁਣ ਤੇਰਾ ਟਾਈਮ ਆ ਗਿਆ ਆਪਦੀ ਸਕਿੱਲ ਦਿਖਾਉਂਦਾ।
ਚਾਰ ਹੀ ਨੇ।
ਦੇਖਿਆ ਕੀ ਓਏ, ਕੀ ਗੱਲ ਹੀ ਚੱਪਦਾ ਜਾਂਦਾ ਤੂੰ ਓਏ?
ਨਾ
ਕਹਿੰਦੇ ਮੇਰੇ ਵੀਰੋ ਆ ਕੀ ਬਣ ਗਿਆ, ਇਹ ਕੀ ਆ ਚਮਚੜਕਾਈਆਂ।
ਰਿੱਝ ਗਏ ਪੂਰੇ ਇਹ।
ਬਾਹਰ ਨਿਕਲਣ ਲੱਗ ਗਿਆ ਸੀ।
ਆ ਕੀ ਬਣਾਤਾ ਅਮਣੀ ਤੈਂ ਹੈ? ਆ ਕੀ ਬਣਾਤਾ, ਆ ਕੀ ਬਣਾਤਾ? ਲੈਗ ਪੀਸ, ਤਕੜੇ ਲੈਗ ਪੀਸ। ਕਿਉਂ ਹਲਵਾਈ ਸਾਹਿਬ ਕਿਵੇਂ ਲੱਗਦਾ ਪ੍ਰੋਗਰਾਮ?
ਠੀਕ ਆ,
ਠੀਕ ਲੱਗਦਾ? ਬਣੂ ਕੁਛ?
ਦੇਖਦੇ ਆ ਕੱਟ ਵੱਟ ਕੇ।
ਕਦੇ ਐਂ ਪਾ ਦੇ ਰੋਟੀ ਖਾ ਕੇ ਸੌਂਦੇ ਹੋ।
ਮੈਂ ਤਾਂ ਕਹਿੰਦੀ ਕੋਈ ਹੋਰ ਭਾਂਡਾ ਵੀ ਲੈ ਆਓ, ਸਾਰੇ ਨਿਕਲ ਜਾਣੇ।
ਨਿਕਲ ਜਾਣੇ, ਨਿਕਲਣਾ ਨਹੀਂ, ਬਹੁਤ ਵੱਡੇ ਵੱਡੇ ਪਏ ਨੇ।
ਲੈ ਵੀ ਕਹਿੰਦੇ ਤਾਂ ਕਸੂਰ ਹੀ ਬਣੀ ਜਾਂਦਾ।
ਕਰਨੀ ਇੰਨੀ ਮਾੜੀ ਹੋਈ।
ਆ ਕਹਿੰਦੇ ਹਲਵਾਈ ਸਾਹਿਬ ਚੱਕ ਲਏ ਨੇ, ਪ੍ਰੋਗਰਾਮ ਸੈੱਟ ਕਰਦੇ ਫਿਰਦੇ ਨੇ। ਆ ਲਓ ਜੀ ਕਾਚੂ, ਤੁਹਾਡਾ ਕਾਚੂ ਲੈ ਲਓ। ਲੈ
ਕੁੜੀ ਲੈ ਆ ਵੀਰੇ।
ਇੱਧਰ ਲੈ ਚਾਨਣੇ ਚ।
ਹਲਵਾਈ ਨੂੰ ਤਾਂ ਲੇਬਰ ਉਲਝਾਈ ਜਾਂਦੀ ਆ। ਲੈ ਵੀ ਆਹ ਪਤਾ ਨਹੀਂ ਕੀ ਤਾਗੇ ਜੇ ਚੱਕ ਲਿਆ ਇਹਨੂੰ। ਲੈ ਵੀ ਕਾਚੂ, ਕਾਚੂ ਨੂੰ ਧੋਣ ਵਾਲਾ ਕਾਚੂ ਧੋ ਲਿਆ।
ਕਿੱਥੇ ਕਰਤਾ? ਧੋ ਲੈ ਤਾਂ।
ਤੂੰ ਬੇੜੇ ਚ ਹੀ ਕਰ ਲਓ ਨਾ।
ਧੋਣ ਵਾਲਾ ਮੈਂ ਉਰੇ ਕਸਾਇਆ ਤੇ ਨੀਚੇ ਧੋਣ ਵਾਲਾ। ਲੈ ਧੋ ਕੇ ਲਿਆ ਮੈਂ ਕਾਚੂ, ਲੈ ਧੋ ਕੇ ਲਿਆ ਮੈਂ।
ਲਿਆ ਨੂੰ ਉਰੇ ਚੱਕ ਕੇ।
ਕੰਮ ਪੂਰਾ ਨਹੀਂ ਕਰਦਾ ਹੈਗਾ ਇਹ।
ਹਾਂ ਕੀ ਧੋਣ ਨੂੰ ਕੀ ਪਤਾ ਲਾ ਤੁਹਾਨੂੰ ਕੁਛ ਜੇ ਮੈਂ ਕਹਿੰਦਾ ਧੋਤਾ ਹੋਇਆ।
ਤੂੰ ਤਾਂ ਆ ਕੇ ਧੋ ਕੇ ਲਿਆਉਣਾ ਹੁੰਦੇ ਆ।
ਇਹ ਚ ਗਿੱਲਾ ਹੋ ਜੂਗਾ, ਮੈਂ ਤਾਂ ਥੱਲੇ ਰੱਖੀ ਆ।
ਆ ਤਾਂ ਹੀ ਤਾਂ ਵਸਾਇਆ ਨਾ ਮੇਜ਼ ਤਾਂ ਗਿੱਲਾ ਹੋ ਜਾਂਦੀ ਆ, ਲਾ ਦਿੰਦੀ ਤਾਂ।
ਉਹ ਪੀੜੀ ਵੇ
ਲੈ ਯਾਰ ਮੈਂ ਧੋ ਕੇ ਲਿਆਵਾਂ ਧੋਣ ਵਾਲਾ ਹਿੱਲਿਆ ਕਿਦਾਂ ਮੈਂ ਧੋ ਕੇ ਦਵਾਂ, ਹਟ ਜਾ।
ਨਹੀਂ ਕੋਈ।
ਧੋਇਆ ਹੋਇਆ।
ਉਹ ਨਹੀਂ
ਬਲੌਗ ਬਣਾ ਲਾ ਹੁਣ, ਬਣਾ।
ਲੜ ਪਏ, ਮੈਂ ਨਹੀਂ ਹੁੰਦਾ ਓਏ। ਲੈ ਬਈ ਮਾਸਟਰ ਸੈਪ ਚ ਇਹਨੂੰ ਖੁਦ ਪਾਵਾਂਗੇ ਐਂਟਰੀ ਹੁਣ ਸਿੱਧੀ ਨਾ।
ਆ ਉਹ ਚ ਕੱਢ ਕੇ ਰੱਖ ਦੇ ਮੰਮੀ।
ਤੂੰ ਉਰੇ ਲਵੇ ਖੜਾ ਹੀ ਕਰਦਾ ਵੇ, ਕਰ ਦੇ ਚੱਕ ਕੇ ਚੀਰ ਲੈ ਕੋਈ।
ਕੱਟ ਕੇ ਉਹ ਚ ਪਾ ਵੀ ਉਹ ਵੱਡੇ ਵਾਲੇ।
ਆ ਸੀ
ਪਰ ਹਟ ਵੀ ਪੀੜੀ ਕਰ ਉਰਾ, ਪੀੜੀ ਕਰ,
ਲੈ ਬਈ,
ਹਾਂ, ਉਹ ਸਹੀ ਕੱਟੀਆਂ ਨੇ
ਪੀੜੀ ਕਰ ਦੇ ਉਰਾ ਇੱਥੇ ਕਰ।
ਬੱਬੂ। ਇਹਨੂੰ ਥੋੜੀ ਵਿਚਾਲੋਂ ਕੱਟ, ਜਿਹੜੀ ਜ਼ਿਆਦਾ ਚੌੜੀ ਹੁੰਦੀ ਹੈ ਨਾ, ਮੈਂ ਕਹਿੰਦਾ ਉਹਨੂੰ ਵੱਧ ਟੋਟੇ ਕਰ ਦੇ। ਦੂਜੂ ਵੀ ਹੁੰਦੀ ਆ,
ਲੈ ਬਈ
ਜਿਆਦਾ ਵੱਡਾ ਟੋਟਾ ਨਹੀਂ ਹੈਗਾ ਇਹ।
ਜ਼ਿਆਦਾ ਵੱਡਾ ਆ
ਪਤਲਾ ਕਰ, ਪਤਲਾ ਕਰ ਬੱਬੂ,
ਬਣਾਉਣ ਵਾਲਾ ਬੰਦਾ ਇੱਕ ਆ, ਖਾਣ ਵਾਲੇ ਨੇ ਬੈਠੇ ਨਾਲ ਵਾਲੇ।
ਇਹ ਤਾਂ ਤਿੰਨ ਚਾਰ ਕਰ ਦੇ।
ਆਈ ਨਾ ਕਰ, ਐ ਤਾਂ ਖਿੰਡ ਜੂਗੀ।
ਸੁਣ ਜੂ।
ਆਈ ਨਾ ਕੱਟ, ਲੰਬੀ ਉਹ ਪਤਲੀ ਰੱਖ।
ਪਤਲੀ ਜ਼ਿਆਦੇ ਕਰ ਲਾ ਥੋੜੀ ਜੀ।
ਸਾਈਡ ਨਾ ਕੱਟ, ਸਾਈਡ ਨਾ ਕੱਟ।
ਲੈ ਅਮਰ ਤਾਂ 100 ਰੁਪਏ ਦੂੰ, ਮੂੰਹ ਚ ਪਾ ਕੇ ਦਿਖਾ, ਗਰਮ ਗਰਮ ਖਾ ਕੇ ਦਿਖਾ, 100 ਰੁਪਏ ਪੱਕਾ।
ਹੋ ਜੂਗੀ ਸੈੱਟ ਇਹ, ਇੱਧਰ ਉੱਧਰ ਦੀ ਹੋ ਜਾਣੀ ਸੁੱਕ।
ਬਸ ਕਰ ਵੀ, ਬਸ ਕਰ।
ਛੱਡ ਜਾ ਯਾਰ, ਖਾਣ ਨੂੰ ਯਾਰ ਸਾਰੀ ਥੋੜੀ ਕਹਿਣਾ ਆਏ ਲਿਆ ਦੇ।
ਖਾ ਕੇ ਦਿਖਾ। ਇਹ ਨਹੀਂ ਆਏ ਕਿਵੇਂ ਉਹ ਖਾ ਪੀਸ ਲੈ, ਉਹ ਪੀਸ ਖਾ, ਆਹ ਖਾ ਲੈ, ਲੈ ਪੂੰਛ ਜੀ।
ਕਰਦਾ ਬਥੇਰੀਆਂ ਨੇ।
ਉਹ ਤਾਂ ਮੀਟ ਜਿਹੀ ਆ ਸਾਲਾ, ਪਰ ਮੈंने ਖਾਦਾ ਤਾਂ ਹੈ ਨਹੀਂ ਕਦੇ।
ਓਏ ਮੀਟ ਹੀ ਲਿਆਤਾ ਸਾਨੇ ਤਾਂ ਤੁਹਾਨੂੰ ਅਸੀਂ ਊਂ ਕਹਿ ਕੇ ਸੋਇਆਬੀਨ ਆ।
ਇਹਦੀ ਸਬਜ਼ੀ ਬਣਾਵਾਂਗੇ ਕੋਈ ਨਾ, ਜਿਹੜਾ ਚੂਰਾ ਵੱਜੂਗਾ।
ਮੈਨੂੰ ਤਾਂ ਐਸੀ ਸਬਜ਼ੀ ਬਣਾਉਂਗੇ ਵਹਾਂ।
ਬੱਬੂ, ਹੋਰ ਬਾਹਲੀ ਚੌੜੀ ਆ
2 ਕਿਲੋ ਤਾਂ ਮੈਂ
ਲੈ
ਆਏ ਫਿਰ ਸੀਖ
ਤਾਂ ਮੰਗਾਈ ਸੀ।
ਆ
ਆਉਣੀ ਵੀ ਸਿੱਖ ਗਈ।
ਚ।
ਠੀਕ ਆ ਨਾ ਪੀਸ ਇੰਨੇ?
ਹਾਂ, ਠੀਕ ਹੈ।
ਜਿਹੜਾ ਕੱਟੀ ਯਾਰ।
ਸੀਖ ਚ ਨਹੀਂ ਭਰੀ ਜਾਣੀ।
ਲੈ ਸਿੱਖ ਗਈ, ਸਿੱਖ ਗਈ।
ਮੰਮੀ ਮੈਨੂੰ ਬਹਿ ਜਾਂਦੇ ਮਾੜੇ ਉਧਰ ਹੋ ਜਾ।
ਉਹ ਤੂੰ ਕੁਛ ਕਰ ਲਾ ਲਵੇ
ਉੱਥੇ ਬਹਿ ਜਾ।
ਮੈਂ ਤਾਂ ਰੋਟੀ ਖਾਣੀ ਆ ਬਿੱਲਿਆ।
ਖੜਾ ਹੀ ਕਰਦਾ ਤੂੰ।
ਖਾ ਲਾ।
ਲੈ ਵੀ ਮਿੱਤਰੋ, ਕਹਿੰਦੇ ਅਸੀਂ ਲੈਣ ਗਏ ਦਹੀਂ, ਸਾਡੇ ਤਾਂ ਦਹੀਂ ਦਹੀਂ ਨਹੀਂ ਪੂਰੀ ਹੁੰਦੀ ਚਾਂਪ ਚ ਪਾਉਣ ਵਾਸਤੇ।
ਇੱਕ ਕੱਪ ਘਟ ਗਿਆ ਸੀਗਾ। ਕੱਪ ਘਟ ਗਿਆ ਸੀ ਇੱਕ ਜੀ।
ਕਹਿੰਦੇ ਮੇਰੇ ਵੀਰਿਓ ਖੱਡੇ ਟੋਏ ਟੱਪੇ ਵਾਲੇ ਨੇ ਮਾਨਸਾ ਚ।
ਪੂਰੇ ਦੇਖ ਲਾ।
ਮਾਨਸਾ ਚ ਦੀ ਲਾਈਟ ਕਿਵੇਂ ਬੰਦ ਹੋ ਗਈ?
ਚੱਲੀ ਜਾਂਦੀ ਆ ਲਾਈਟ ਤਾਂ, ਬਸ ਤੂੰ ਹੀ ਅੰਨਾ ਹੋ ਗਿਆ।
ਲੈ ਲਾਈਟ ਤਾਂ ਕਹਿੰਦੇ ਚੱਲ ਰਹੀ ਆ ਵੈਸੇ।
ਮਾਲ ਤੇਜ਼ ਆ ਥੋੜਾ ਜਿਹਾ ਅੱਜ ਵਾਲਾ।
ਮਾਲ ਹਿੱਟ ਕਰ ਗਿਆ ਹਿੱਟ।
ਮਾਲ ਹਿੱਟ ਮਾ ਬੜਾ ਕਿਹਾ।
ਆਹ ਦੇਖੋ ਅਰਜਨ ਢਿੱਲੋਂ ਵਾਂਗੂ ਨਿਮਰਤ ਫਾਊਂਡੇਸ਼ਨ।
ਜਮਾ ਇੱਕ ਨੰਬਰ।
ਹੁਣ ਅਸੀਂ ਲੈਣ ਚੱਲੇ ਦਹੀਂ।
ਦਹੀਂ ਘਟ ਗਈ।
ਕਿਹੜਾ ਉਹ ਕਿਹੜਾ ਕਿਹੜਾ ਦਵਾਈ ਵਾਲਾ, ਉਹ ਦਵਾਈ ਵਾਲਾ ਦਹੀਂ ਵਾਲਾ।
ਦਹੀਂ ਵੇਰਕਾ ਦਾ ਕੱਪ।
ਓਏ ਆ ਭੈਣ ਦਾ ਕੀ ਤੁਰਿਆ ਆਉਂਦਾ ਓਏ, ਆਹ ਕੀ ਓਏ।
ਵੇਰਕਾ ਦਾ ਕੱਪ ਓਏ। ਕੁੱਤਾ ਓਏ, ਚਿੱਟੇ ਰੰਗ ਦਾ ਓਏ।
ਆਹੋ।
ਸ਼ੁੱਧ ਵੈਸ਼ਨੂੰ, ਸ਼ੁੱਧ ਵੈਸ਼ਨੂੰ ਆਪਣਾ ਬਲੌਗ ਹੁੰਦਾ ਗੱਲ ਨਾ ਗਾਹ ਨਹੀਂ ਪਾ।
ਥੋੜਾ ਮੋਟਾ ਦਾ ਚੱਲਦਾ।
ਲੈ ਵੀ ਮਿੱਤਰੋ, ਕਹਿੰਦੇ ਦਹੀਂ ਲੈ ਕੇ ਦੁਬਾਰੋਂ ਕੱਪ ਹੋਣਾ ਸੀ ਘਰ ਨੂੰ ਹੋਲੇ।
ਵੇਰਕਾ ਸਪੈਸ਼ਲ ਆ। ਚਾਬੀ ਲਾ ਲੈ ਵੀਰੇ ਇਹਦੀ।
ਚਾਬੀ ਲਾਉਂ ਵੀਰੇ ਮੈਂ ਜੀ, ਕਿਉਂ ਟੈਨਸ਼ਨ ਲੈਣਾ।
ਸਟੈਂਡ ਚੱਕ ਲੈ, ਕਿਤੇ ਚੱਪਾ ਜਾੜਦੇ ਉਧਰੋਂ, ਕਿਤੇ ਉਧਰੋਂ ਚੱਪਾ ਜਾੜਦੇ।
ਲੈ ਬਈ ਹਰੀ ਬੱਤੀ ਚੱਲ ਪਈ। ਕਹਿੰਦੇ ਮੇਰੇ ਵੀਰੋ ਐ ਕਿੱਕ ਵੱਜ ਗਈ, ਗੇਰ ਗਿਆ। ਲੈ ਬਈ ਤੁਰ ਪਿਆ ਮੋਟਰਸਾਈਕਲ, ਤੁਰ ਪਿਆ। ਮੈਂ ਟੋਆ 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 ਟੋਏ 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 ਬੱਬੂ ਮਾਨ ਵਾਂਗੂ ਟੋਏ ਟੱਪੇ ਟੋਏ ਟੱਪੇ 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 ਟੋਏ ਟੋਏ ਹੈ। ਲੈ ਬਈ ਕਹਿੰਦੇ ਮੁੜ ਗਏ,
ਮੁੜ ਕੇ ਘਰਾਂ ਨੂੰ ਜਾ ਰਹੇ ਹੁਣ, ਬਸ ਬੰਦ ਕਰ ਦੋ। ਅੱਗੇ ਤੁਹਾਨੂੰ ਜਾ ਕੇ ਦਿਖਾਉਣਾ ਹੈ ਸਾਡਾ ਘਰ ਦਾ ਮਾਹੌਲ ਦਿਖਾਉਣੇ ਜੀ।
ਅੱਗੇ ਤੁਹਾਨੂੰ ਸਾਡੀ ਨਾ ਚਾਪ ਦੀ ਤਿਆਰੀ ਚੱਲ ਰਹੀ ਆ। ਰੈਸਪੀ ਅਸੀਂ ਦੱਸਦੇ ਨਹੀਂ, ਹਲਵਾਈ ਸਾਨੇ ਬਾਹਰੋਂ ਮੰਗਾਇਆ ਤੇ ਅਸੀਂ ਤੁਹਾਨੂੰ ਸਿੱਧਾ ਖਾ ਕੇ ਦਿਖਾਵਾਂਗੇ ਕਿਵੇਂ ਬਣੀ ਆ।
ਜਮਾ ਜੀ ਜਮਾ।
ਆਹ ਦੇਖੋ ਕਹਿੰਦੇ ਕੁੱਤੇ ਬਿੱਲੇ ਬਹੁਤ ਬੈਠੇ ਨੇ, ਕੀ ਕਰੀਏ।
ਬਾਕੀ ਆਪਣੀ ਗਲੀ ਦਾ ਹਾਲ ਦਿਖਾ ਦਿਓ। ਵਧੀਆ ਲਾਈਟਾਂ ਲੂਟਾਂ ਫੁੱਲ ਲੱਗੀਆਂ ਹੋਈਆਂ ਨੇ, ਕਾਸੇ ਚੀਜ਼ ਦੀ ਕਮੀ ਨਹੀਂ।
ਔਰ
ਚਿਪਸ ਲੱਗੀ ਹੋਈ ਆ ਸੜਕ ਤੇ, ਕੋਈ ਟੋਆ ਟੱਪਾ ਨਹੀਂ, ਕੋਈ ਰੋੜਾ ਰੂੜਾ ਨਹੀਂ।
ਇਹਦਾ ਹੋਣੇ ਸਪੀਡ ਬ੍ਰੇਕਰ।
ਸਪੀਡ ਬ੍ਰੇਕਰ ਨਾਲੇ ਉਹ ਦੂਜੀ ਆ ਨਾ ਇੰਪੋਰਟਡ ਸੜਕ ਬਣੀ ਹੋਈ ਆ ਆਪਣੀ।
ਸਾਡੇ ਹਲਵਾਈ ਹੋਰੀ ਕਹਿੰਦੇ ਲੱਗ ਰਹੇ ਨੇ ਪੂਰਾ। ਆਹ ਦੇਖੋ ਸਮਾਨ ਤਾਂ ਕਹਿੰਦੇ ਪੂਰਾ ਰੱਖ ਰਖਿਆ।
ਹੈਗੀ ਸੀ।
ਕਿਉਂ ਬਈ ਪਰਾਂ ਸਾਈਡ ਤੇ ਮਾੜਾ ਜਿਹਾ ਬਲੌਗ ਬਣਾ ਲਈਏ।
ਇੰਨੀ ਉਹ ਗੰਦੀ ਜ਼ਿਆਦੀ ਆ ਉਹ।
ਲੈ ਹਲਵਾਈ ਸਾਹਿਬ ਬਣ ਰਿਹਾ ਕੰਮ
ਇਹ ਤਾਂ ਫਿਰ ਉਹਦੀ ਕਰਨੀ ਆ ਥੱਲੇ ਥੱਲੇ ਇਹਦੇ ਕੋਲੇ
ਹੈ
ਬਣ ਗਿਆ
ਰੋਕਣੇ ਆਪਾਂ ਨੇ ਤਾਂ।
ਪੂਰਾ ਓਕੇ ਆ?
ਬਣ ਗਿਆ ਬਣ ਗਿਆ।
ਕਿਉਂ ਹੈਗਾ ਪਾਸ ਹਲਵਾਈ?
ਪਾਸ ਆ।
ਪਾਸ ਆ।
ਆਹ ਤਾਂ ਪਾਸ ਜੀ ਲੱਗ ਰਹੀ ਆ ਮੈਨੂੰ।
ਇਹ ਜ਼ਿਆਦਾ ਰਾੜਦੀ।
ਇਹ ਵਧੀਆ ਬਣੀ ਲੱਗ ਰਹੀ ਆ।
ਆਹ ਤਾਂ ਭਰ ਕੇ ਧਰੋ ਯਾਰ।
ਲੈ ਆਹ ਦੇ ਪਲੇਟਾਂ ਚੱਕੀ ਖੜੀਆਂ ਨੇ ਸਾਈਡ ਤੇ।
ਮੈਨੂੰ ਕੋਡਾ ਕਰਨ ਉਹ ਕਰੋ ਅਮੀ।
ਲੈ ਬਈ ਹਾਂ ਹੁਣ ਕੀ ਕਰੀ ਜਾਨੀ ਆ?
ਮੈਂ ਨਾ ਇਹਦਾ ਥੋੜਾ
ਤੈਨੂੰ ਬਣਾਉਣੀ ਆਉਂਦੀ ਆ?
ਤੇ ਕਈ ਮਿੰਟ ਲੈਣੀ।
ਐਕਸਪੈਰੀਮੈਂਟ ਕਰਨ ਲੱਗਾ। ਹਾਂ ਚੁੰਟਾ ਹੀ ਵਾਲਾ ਘੈਂਟ ਲੈ ਰੱਖਿਆ ਲੈ ਤਾਂ। ਇੰਨਾ ਚੁੰਟਾ ਕਿੱਥੋਂ ਲਈ ਵਧੀਆ?
ਇਹ ਤੋੜਦਾ ਸਿੱਧਾ ਕਰ ਲੈਂਦੀ ਪਹਿਲੀ ਲਾ ਲੈਂਦੀ।
ਲੈ ਵੀ ਸਨੈਪਾਂ ਸਨੂਪਾਂ ਚੱਲ ਰਹੀਆਂ ਇੱਧਰ। ਹਲਵਾਈ ਲੈ ਮਿਕਸਿੰਗ ਕਰੂਗਾ ਹੁਣ ਦੇਖੋ। ਇਹ ਪਾਤਾ ਮਸਾਲਾ, ਖੜ ਜਾ ਖੜ ਜਾ ਇੱਧਰ ਦੀ। ਲੈ ਬਈ ਪੂਰਾ ਹਲਵਾਈ ਆ, ਖਲਾ ਦੇ ਤੇਰੀ ਮੈਨੂੰ ਲੱਗਦਾ ਰੇਹੜੀ ਅਗਲੇ ਮਹੀਨੇ ਹਨਾ ਉੱਥੇ ਪਟਿਆਲੇ ਬਾਈਪਾਸ ਤੇ।
ਉਹ ਸੀ ਇੱਧਰ ਲੈ ਫਿਰ ਮੈਂ ਕਰਾਂ
ਲੈ ਬਈ ਨਾ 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 ਯਾ ਸਾਰਾ ਕੁਝ ਆਉਂਦਾ ਉਹਦਾ ਪੂਰੀ ਉਹਦੇ ਹੁਣ ਫੂਡ
ਆ ਫੜਾਈ ਆ ਫੜਾ ਦੇ ਲੈਣੀ ਆ ਪੀਸ ਕੱਢ ਕੇ ਦੇ।
ਆਹ ਪੈਸੇ ਚੱਕ ਲਓ, ਹੋਰ ਪੈਸੇ ਪੂ ਚੱਕ ਲਓ ਇੱਥੋਂ, ਗਿਣ ਜਾਣ ਘਰੇ।
ਬਲੌਗਰਾਂ ਵਾਂਗੂ ਹੈ, ਪੂਰੀ ਫੂਡ ਬਲੌਗਰਾਂ ਵਾਂਗੂ ਬਣਾਉਂਦਾ ਇਹਦਾ।
ਗੱਲਬਾਤ
ਹੋਰ ਇਹਦੀ ਖਲਾਈਏ ਰੇੜੀ ਹਨਾ ਪਟਿਆਲਾ ਬਾਈਪਾਸ ਤੇ।
ਵਾਪੀ ਘੱਟ ਭਰੀ, ਐ ਰੱਖਣੀਆਂ ਨੇ ਲੰਬੀਆਂ, ਉਹ ਜਿੰਨੀਆਂ ਉਹ ਭਰੀਆਂ ਹੋਈਆਂ ਨੇ।
ਲੈ ਬਈ
ਆਮੇ ਇੱਧਰ ਕੁੰਡੇ ਚਲਾ ਨਾ, ਇੱਧਰ ਸੇਕ ਵੱਧਦਾ।
ਹਾਂ ਬਣਦਾ ਪੂਰਾ ਮਸਾਲਾ ਘੈਂਟ। ਉਹ ਤੇਰੀ ਇਹ ਤਾਂ ਬਾਬੇ ਦਾ ਨਿਕਲਿਆ, ਬਾਬੇ ਦਾ ਨਿਕਲਿਆ, ਬਾਬੇ ਦਾ ਨਿਕਲਿਆ।
ਤੇਰੀ ਭੈਣ ਉਹ ਚੱਕ ਗਈ। ਓਏ ਇਹ ਤੇ ਕੱਢੀ ਆ। ਲਿਆਓ ਪਲੇਟ ਲਿਆਓ ਨੀ ਫਟਾਫਟ।
ਆਪਣੀ ਕਰੀ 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 ਕਰੀ।
ਪੱਤਾ ਹੋਊਗਾ ਨਾ ਪੂਰਾ, ਪੱਤਾ ਹੋਊਗਾ ਨਾ।
ਕੱਲ ਪਤਾ ਕੀ ਬਣਿਆ ਵੀ
ਆ ਫੜਾ ਨਹੀਂ ਉਹ ਚਕਾ।
ਲੈ ਲੈ ਬਈ ਕਹਿੰਦੇ, ਲੈ ਕਹਿੰਦੇ, ਲੈ ਬਈ ਕਹਿੰਦੇ ਹਲਵਾਈ ਸਾਡੇ ਹੁਣ।
ਮੰਮੀ ਨੇ ਨਾ ਗਰਮ ਗਰਮ ਵੀ ਕੜਾਹ ਬਣਾਤਾ ਅਰਪਿਤ।
ਓਏ ਹੁਣ ਇਹਨੂੰ ਕੱਟ ਕੇ ਮਿਕਸ ਕਰਨਾ ਸੀ ਬੱਬੂ।
ਜੇ ਮੇਰੀ ਗੱਲ, ਖੜ ਜਾ ਖੜ ਜਾ ਖੜ ਜਾ। ਹਾਂ ਬਈ
ਇੰਨਾ ਪਤਾ ਬੱਬੂ, ਕੱਟ ਕੇ ਉਹ
ਮੇਰੀ ਗੱਲ ਸੁਣ,
ਹਲਵਾਈ ਸਾਹਿਬ।
ਕਰਨਾ ਸੀ,
ਜੇ ਚ ਲੈਗ ਪੀਸ ਰਹਿ ਹਾਂ ਓਏ,
ਕੱਟ ਕੇ ਗਿਆ।
ਕੱਟ ਕੇ ਮਿਕਸ ਕਰਨਾ ਸੀ ਮੈਂ ਕਹਿੰਦਾ ਹੁਣ।
ਕੀ ਹੋ ਗਿਆ? ਨਾ ਨਾ ਨਾ,
ਲੈ ਬਈ
ਜੇ ਚ ਲੈਗ ਪੀਸ
ਖਰਾਬ ਹੋ ਗਿਆ। ਕੀ ਚੱਕਰ ਹੋ ਗਿਆ?
ਪੂਰੀ ਬਣ ਗਈ।
ਰਹਿ ਜਾਵੇ।
ਕਿਉਂ, ਕਿਵੇਂ ਬਣੀ ਆ, ਕਿਵੇਂ ਬਣੀ ਆ?
ਮੈਂ ਤਾਂ ਬਿਸਕੁਟ ਖਾ ਰਿਹਾ।
ਓਹੋ ਮਾੜੀ ਗੱਲ ਆ, ਗਰੀਬ ਬੰਦਾ, ਗਰੀਬ ਗਦੀ।
ਸਾਰੀ ਚ ਮਸਾਲਾ ਆ ਲੰਬੀ ਵੱਡੀ ਵਾਲੀ, ਵੱਡੀ ਵਾਲੀ ਆ।
ਲੈ ਵੀ ਆਹ ਬਣੀ ਆ ਦੇਖੋ ਘੈਂਟ।
ਦੇਖਾਂ ਓਏ, ਖੜ ਜਾ ਰਾਂ ਕਰ।
ਲੈ ਉਹਦੀ
ਕਿਵੇਂ ਬਣਿਆ ਕੀ?
ਖੜ ਜਾਓ ਖੜ ਜਾਓ,
ਹਾਏ
ਪੀਜ਼ਾ ਦੋ ਮੈਨੂੰ ਇੱਕ।
ਅਸੀਂ ਉਹ ਕਰ ਇਹ ਚ ਸੌਸ ਪਾ ਕੇ ਚਲਾਈ।
ਆਹਾ ਆਹਾ
ਵਾਲੀ ਯਾਦ ਨਹੀਂ ਆ ਦੇਖ ਲੈ ਪੀ ਲੈ, ਮੈਂ ਖਵਾਵਾਂ।
ਉਹ ਗਰਮ ਪਾ ਗਿਆ, ਗਰਮ।
ਆਹ ਉਹ ਆ ਕੱਟ ਕੇ ਮਿਕਸ ਕਰਨਾ ਵਾਲੀ ਆ। ਅੰਦਰ ਨਹੀਂ ਮਸਾਲਾ ਯਾਰ ਇਹ।
ਝੂਠਾ ਨਾ ਕਰੋ ਇਹ ਸਾਰਾ।
ਅੰਦਰ ਮਸਾਲਾ ਨਹੀਂ ਆ ਰਿਹਾ, ਕੱਟ ਕੇ ਮਿਕਸ ਕਰਨ ਵਾਲੀ ਆ।
ਲੈ ਖਾ ਤਾਂ ਗਏ, ਹੁਣ ਝੂਠ ਕੀ ਰਹਿ ਗਿਆ।
ਹਾਂ, ਅੰਦਰ ਨਹੀਂ ਮਸਾਲਾ ਯਾਰ ਇਹ। ਤਾਂ ਨਹੀਂ ਆ।
ਅੰਦਰ ਮੋਤੀਆਂ ਵਾਲੀਆਂ ਨੇ।
ਬਰੀਕ ਕੱਟਣ ਵਾਲੀਆਂ ਹੋਰ ਹਨਾ।
ਹੂੰ
ਹੂੰ
ਪਾਸ ਹੋ ਗਿਆ ਓਏ।
ਪਾਸ ਆ ਬਈ, ਪਾਸ ਆ, ਹਲਵਾਈ ਸਾਡਾ ਪਾਸ ਆ।
ਮੈਂ ਐਂ ਕਰਦੀ ਆ, ਇਹ ਮੈਂ ਕੀ ਕਹਿੰਦੀ ਆ, ਦਹੀਂ ਵਾਲਾ ਮਸਾਲਾ ਬਣਾਓ ਬਸ ਹਲਕਾ ਜਿਹਾ ਦਹੀਂ ਪਾ
ਐ ਨਹੀਂ ਬੱਬੂ।
ਨਾ ਪਾ ਗਿਆ ਉਹ ਯਾਰ।
ਹਾਂ ਕਿਵੇਂ ਆ?
ਲੈ ਨਹੀਂ ਦੇ ਦੇ ਉਹਨੂੰ ਪਾਸ।
ਪਾਸ ਆ ਹਲਵਾਈ।
ਹੂੰ ਬਸ।
ਲਾ ਸਕਦਾ ਰੇੜੀ, ਲਾ ਸਕਦਾ ਰੇੜੀ, ਰੇੜੀ ਲਾ ਸਕਦਾ
ਹਾਂ।
ਸਾਰੀਆਂ ਬਹੁਤ ਨੇ।
ਆ ਬਈ।
ਨਹੀਂ ਲੈ ਫਿਰ
ਆਹਾ ਓਏ, ਦਰਵੇਸ਼ ਦੀ ਨਿਕਲ
ਕੀ ਹੋਇਆ?
ਤੇਰੀ
ਗਈ ਓਏ।
ਦਰਵੇਸ਼ ਦੀ
ਓਏ ਓਏ ਡੇਗੀ ਜਾਂਦੇ ਪਾਗਲ ਜੇ।
ਆ ਦਰਵੇਸ਼ ਆ ਸਾਡਾ, ਉਹ ਤਾਂ ਆਪੇ ਨਿਕਲੀ ਆ।
ਬਾਹਰ ਬਾਹਰ ਕਰ ਹੌਲੀ ਬੋਲ।
ਆ ਦੇਖ ਲਓ।
ਥੱਲੇ ਡੇਗੀ ਜਾਂਦੇ ਨੇ।
ਚੁੱਪ ਕਰ, ਚੁੱਪ।
ਲੈ ਵੀ ਮਿੱਤਰੋ, ਕਹਿੰਦੇ ਸਾਡਾ ਹਲਵਾਈ ਪਤਾ ਨਹੀਂ ਕੀ ਬਣਾ ਰਿਹਾ, ਕੀ ਬਣਾ ਰਿਹਾ ਬਈ ਇਹ?
ਸਲਾਦ ਹੈ।
ਕਾਹਦਾ ਸਲਾਦ ਹੈ? ਇਹ ਦੇਖਣ ਨੂੰ ਤਾਂ ਲੱਗਦਾ ਸੰਨੀ ਜੀ ਕਰਤੀ ਜਿਵੇਂ ਹੈਂ।
ਇਹ ਸੰਨੀ ਆ, ਇਹ ਪਸ਼ੂਆਂ ਦੀ ਸੰਨੀ ਹੈ।
ਪਸ਼ੂਆਂ ਦੇ ਸੰਨੀ ਆ। ਆ ਬੰਦੇ ਵੀ ਪਸ਼ੂਆਂ ਵਰਗੇ ਨੇ। ਆ ਦੇਖ, ਆ ਖੜਿਆ।
ਮੈਂ ਦੇਖੀ ਯਾਰ, ਕੱਲਾ ਸਲਾਦ ਹੀ ਆ ਗਿਆ।
ਉਹ ਦੇਖੀ ਦੇਖੀ ਹੋਰ ਖਾਓ।
ਦੇਖੀ ਫਿਰ ਕੀ ਬਣਦਾ ਹੈ ਓਏ। ਲੈ ਵੀ ਕਹਿੰਦੇ
ਫਰਾਈ ਕਰ।
ਚਲ ਹੈਪੀ, ਮੈਂ ਬਲੌਗ ਬਣਾਉਂਦੀ ਰਹਿ ਜਾ ਹੈ, ਲੰਗਰ ਭੁਗਤ ਜੇ ਇਧਰੋਂ।
ਘੁਲ ਜੇ
ਨਾ।
ਕੋਕ ਲੈਣੀ
ਲੈ ਹਾਂ ਕੋਕ ਲੈ ਵੀ ਮਿੱਤਰੋ, ਕਹਿੰਦੇ ਕੋਕ ਪੀਣੀ ਹੈ ਯਾਰ ਤਾਂ ਕੋਕ।
ਐ ਕੀ? ਕੋਕ ਨਹੀਂ ਯਾਰ, ਦੂਜੀ ਐ ਕਿੰਨੇ ਲੀਟਰ ਵਾਲੀ ਹੈਗੀ ਆ? ਇੱਕ ਲੀਟਰ ਸਪਰੈਡ ਲੈਣਾ, ਇੱਕ ਕੋਕ ਲੈ ਲੈਣਾ
ਓਏ ਤੂੰ ਆਪਦੀ 20 ਵਾਲੀ ਸਪਰੈਡ ਲੈ ਲੈਣਾ,
ਹੈ। ਕੋਕ ਲੈ 2 ਲੀਟਰ ਵਾਲੀ ਦੇ ਦੇ ਯਾਰ, ਦੋ ਕੋਕ।
ਕੋਕ ਲੈ ਲਾ। ਲੈ ਵੀ ਕਹਿੰਦੇ ਮਿੱਤਰੋ ਕੋਕ ਲੈ ਲਿਆ ਮੁੰਡੇ ਨੇ ਰਾਤ ਨੂੰ ਦੁਕਾਨ ਖੁਲਾ ਕੇ। ਚਲੋ ਦੁਕਾਨ ਦਾ ਸ਼ਟਰ ਬੰਦ ਹੈ, ਪਰ ਕੋਕ ਲੈ ਲਿਆ। ਸਾਰਾ ਕੁਝ ਖਾ ਪੀ ਕੇ ਇਹਨਾਂ ਦੇ ਕੋਕ ਜ਼ਿਆਦਾ ਗਿਆ ਹੈਂ। ਲੈ ਵੀ ਕਹਿੰਦੇ ਕੋਕ ਮਿਲ ਗਈ ਆ, ਬੰਦਾ ਲਈ ਆਉਂਦਾ ਮਗਰ। ਆ ਜਾ ਆ ਜਾ। ਮੈਂ ਸਾਈਕਲ ਤੇ ਆ ਅੱਜ, ਸਾਈਕਲ ਹੀ ਬਹੁਤ ਟਾਈਮ ਬਾਅਦ ਚਲਾਇਆ ਮੈਂ ਤਾਂ। ਫਿਟਨੈਸ ਆਉਂਦਾ ਦੇਖੋ, ਇਹਨਾਂ ਦੇ ਵੀ ਟਿਕਿਆ ਨਹੀਂ ਜਾਂਦਾ ਰਾਤ ਨੂੰ ਵੀ ਟਿੱਕੇ ਬਹਿ ਜਾਓ ਤੁਸੀਂ ਹੈ ਓਏ, ਠ ਨਹੀਂ ਜਾਂਦਾ।
ਲੈ ਮਿੱਤਰੋ, ਇੱਥੇ ਪਹੁੰਚ ਗਏ।
ਪਛਾਣਦਾ ਆ ਬੰਦਾ ਕੁੱਤਾ ਆ, ਮੇਰੇ ਮਗਰ ਆ ਰਿਹਾ, ਮੇਰੇ ਮਗਰ ਥੋੜੀ ਆ, ਇਹਨੂੰ ਪਛਾਣ ਲਿਆ।
ਕੌਣ ਆ? ਤੈਨੂੰ ਪਛਾਣਦਾ ਵੀ ਤੂੰ ਕੁਛ ਲਈ ਜਾਂਦਾ। ਚਲ ਓਏ, ਇਹ ਬਲੌਗ ਚ ਆਉਣ ਨੂੰ ਫਿਰਦਾ ਐ ਓਏ, ਬਲੌਗ ਚ ਆਉਣ ਨੂੰ ਫਿਰਦਾ, ਕਹਿੰਦਾ ਮੈਂ ਬਲੌਗ ਚ ਆਉਣਾ।
ਬਾਬਾ ਜੀ ਨਾਲ ਦਾ ਹੈਗਾ।
ਯਾਰ ਕਿੱਧਰ ਭੱਗ ਗਿਆ? ਉਹ ਖੜ ਗਿਆ ਸੀ ਤੇ ਟੋਕ ਤਾਂ ਉਹਨੂੰ ਆ ਲਈ ਜਾਂਦਾ। ਦੇਖੋ ਮਿੱਤਰੋ, ਲੈ ਬਈ, ਜਦੋਂ ਸਾਰੀ ਖਾ ਖੂ ਗਏ ਉਦੋਂ ਇਹਨਾਂ ਦੇ ਕੋਕ ਜ਼ਿਆਦਾ ਆ ਗਇਆ ਓਏ।
ਤੇਰੀ ਅੱਖ ਸਾਡੇ ਦਾ ਠੀਕ ਆ, ਅਸੀਂ ਤਾਂ ਹਜ਼ਮ ਕਰ ਲੈਂਦੇ।
ਨਾ ਯਾਰ, ਉਹ ਦੀ ਘਾਟ ਜੀ ਰੜਕ ਰਹੀ ਦੀ ਕਿਸੇ ਚੀਜ਼ ਦੀ, ਹੁਣ ਪੂਰੀ ਹੋ ਗਈ।
ਪਰ ਐਂ ਤਾਂ ਪੂਰੀ ਹੋਣੀ ਨਹੀਂ ਕੋਈ।
ਲਓ ਵੀ ਮਿੱਤਰੋ, ਕਹਿੰਦੇ ਖਾ ਖਾ ਚਾਪਾਂ। ਆਹ ਦੇਖੋ ਮੂੰਹ ਇਹਨਾਂ ਦੇ ਕੱਢੇ ਨੇ। ਇੱਕ ਆ ਬੈਠਿਆ। ਤੂੰ ਓਏ ਦੰਦ ਕੱਢਦਾ ਰਹਿ ਜਾਂਦਾ।
ਦੰਦ ਕੱਢਦਾ ਆਰਾਮ ਯਾਰ। ਤੇਰਾ
ਆ ਬੈਠਾ ਹਲਵਾਈ ਸਾਹਿਬ ਸਾਡਾ ਮਿਸਤਰੀ।
ਮਿਸਤਰੀ ਹੈ, ਹਲਵਾਈ ਤੇ ਮਿਸਤਰੀ ਦੋਏ ਆਏ ਇਕੱਠੇ ਆ। ਕਹਿੰਦਾ ਜਦੋਂ ਇਕੱਠੇ ਹੋ ਜਾਂਦੇ ਨੇ,
ਕੋਲੈਬੋਰੇਸ਼ਨ ਤਕੜੀ ਹੋ ਜਾਂਦੀ ਆ ਉਦੋਂ।
ਜਦੋਂ ਇਕੱਠੇ ਹੋ ਜਾਂਦੇ ਨੇ ਫਿਰ ਮੋਟਰ ਵਾਂਗੂ ਚਾਂਪਾ ਬੰਨਦੇ ਆ ਵੀਰੇ।
ਇੱਕ ਸਾਡਾ ਆਹ ਲੱਗ ਰਿਹਾ।
ਓਏ ਉਹ ਚੋਂ ਕੱਢ ਲਓ ਯਾਰ, ਉਹ ਚੋਂ ਕੱਢ ਕੇ ਖੋਲਿਓ।
ਤੂੰ ਹਲੇ ਖਾ ਕੇ ਰੱਜੀ ਨਹੀਂ ਓਏ ਹੈ?
ਨਾ
ਆ ਵੀ ਕੋਲੇ ਵੀ ਨਾਲੇ ਖਾ ਜੀ। ਲੈ ਬਈ, ਕੋਲੇ ਮੁੱਕ ਗਏ ਪਰ ਚਾਪ ਨਹੀਂ ਮੁੱਕੀ ਸਾਡੀ, ਦੇਖੋ ਐ ਓਏ।
ਮਾਂ ਚ ਕੋਲੇ ਜੇ ਪਾ ਦੇ।
ਲੈ ਕੋਲੇ ਪਾ ਦੇ ਕੋਲੇ, ਉੱਥੇ ਚੁੱਲ੍ਹੇ ਤੇ ਲੈ ਜਾ ਤੇ ਅੱਗ ਮੱਚਰੀ।
ਅੰਦਰ ਤਾਂ ਗਰਮੀ ਹੋ।
ਲਿਆਵਾਂ?
ਉਰੇ ਲਿਆ, ਉਰੇ, ਉਰੇ ਲਿਆ, ਲਿਆ ਉਰੇ,
ਨਾ, ਮੈਂ ਉੱਥੇ ਤੇਰੇ ਆਉਣੀ ਆ।
ਖੜ ਜਾ,
ਨਹੀਂ ਪੁੱਤ, ਉਹਦੇ ਵਿੱਚ ਹਵਾ ਬਾਲੀ ਪਊ।
ਆ ਫੜੀ,
ਲਿਆਵਾਂ ਕੋਲੇ ਚੱਕ ਕੇ?
ਲਿਆ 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 ਲਿਆ।
ਇਹਨੂੰ ਇਹਨੂੰ ਰੱਖ
ਦੇਖ ਹੈਂ,
ਉੱਥੇ ਲੈ ਜਾਂਦੇ ਆ।
ਕੌੜੇ ਹੋ ਜਾਣਗੇ,
ਆ ਦੇ, ਆ ਦੇਖ ਮੇਰੇ ਹੱਥ ਘੁੰਮਦੇ।
ਬੇ ਬਸ ਤੂੰ ਹੋ ਗਿਆ।
ਹੱਥ ਘੁੰਮਦੇ, ਹੱਥ ਘੁੰਮਦੇ।
ਉੱਥੇ ਚਲਾ ਦੇ ਅੱਗ, ਇਹੀ ਅੱਗ ਹੀ ਲੈ ਜਾਣੇ।
ਦੇਖ ਦੇਖ ਦੇਖ, ਮਸ਼ੀਨੀ ਤੰਦੂਰ ਵਾਂਗੂ ਚੱਲਦਾ।
ਕੌੜੇ ਹੋ ਜਾਣਗੇ ਇਹਦੇ ਨਾਲ।
ਦੰਦ ਦੇਖੀ,
ਦੇਖ ਮਸ਼ੀਨ
ਦੰਦ ਦੇਖੀ, ਦੰਦ।
ਫੇਰ ਕੋੜਾ ਨਹੀਂ ਹੁੰਦਾ, ਧੂੰਆਂ ਸਵਾਦ ਬਣਿਆ।
ਹਾਂ ਵੀ ਸਾਡਾ ਵਲੌਗ ਇੱਥੇ ਹੀ ਐਂਡ ਹੈ।
ਆਈ ਰਾੜ ਦਾ ਇੱਥੇ ਯਾਰ।
ਬਾਏ ਬਾਏ ਕਰੋ ਓਏ।
ਬੰਦ ਕਰਦਾ ਆਰਾਮ।
ਦੰਦ ਕੱਢਦਾ ਰਿਹਾ ਤੂੰ। ਕਰੋ bye bye, Bye bye.
Bye bye.